ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ D four news. ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਨੂੰ ਲੈ ਕੇ ਅਸੀਂ ਕਈ ਐਪੀਸੋਡ ਕਰ ਚੁੱਕੇ ਹਾਂ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਦੇ ਵਿੱਚ ਭ੍ਰਸ਼ਟਾਚਾਰ ਦਾ ਬੋਲਬਾਲਾ ਹੈ, ਪਰ ਹੁੰਦਾ ਕੁਝ ਨਹੀਂ। ਹਰ ਸਾਲ ਕਰੋੜਾਂ ਰੁਪਏ ਟੈਂਡਰ ਅਲਾਟ ਕੀਤੇ ਜਾਂਦੇ ਨੇ, ਕਦੀ ਟੈਲਾਂ ਲਾਤੀਆਂ, ਕਦੀ ਸੜਕਾਂ ਬਣਾਤੀਆਂ, ਕਦੀ ਟੈਲਾਂ ਪੁੱਟਤੀਆਂ, ਕਦੀ ਮਿੱਟੀ ਪਾਤੀ, ਕਦੀ ਮਿੱਟੀ ਲਾਤੀ, ਕਦੀ ਲੁੱਕ ਪਾਤੀ, ਕਦੀ ਲੁੱਕ ਉਖੜ ਗਈ। ਹਜ਼ਾਰਾਂ ਸੈਂਕੜਿਆਂ ਕਰੋੜ ਦੇ ਜਿਹੜੇ ਕੰਮ ਹੋਏ ਨੇ, ਪਰ ਸੜਕਾਂ ਟਾਈਲਾਂ ਦਾ ਉਹੀ ਹਾਲ ਆ। ਅਫਸਰ ਮਾਲਾਮਾਲ ਹੋ ਗਏ, ਨਾ ਸ਼ਹਿਰ ਦਾ ਵਿਕਾਸ ਹੋਇਆ, ਨਾ ਸ਼ਹਿਰ ਦੀ ਡਿਵੈਲਪਮੈਂਟ ਹੋਈ, ਨਾ ਹੀ ਬਾਗ ਸੁੰਦਰ ਬਣੇ। ਪਰ ਇਹਨਾਂ ਅਫਸਰਾਂ ਨੂੰ ਵੀ ਲੱਗਦਾ ਕਿ ਕਿਸੇ ਦਾ ਕੋਈ ਡਰ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਇਹ ਆਖਿਆ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਤੇ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ। ਪਰ ਜੇ ਇੰਪਰੂਵਮੈਂਟ ਟਰੱਸਟ ਅੰਮ੍ਰਿਤਸਰ ਦਾ ਹਾਲ ਦੇਖ ਲਈਏ ਤੇ ਇੰਜ ਲੱਗਦਾ ਕਿ ਕਰਪਸ਼ਨ ਹੀ ਕਰਪਸ਼ਨ ਆ, ਟੋਲਰੈਂਸ ਦੀ ਤੇ ਗੱਲ ਹੀ ਛੱਡ ਦਿਓ, ਕਿਉਂਕਿ ਕੋਈ ਸ਼ਿਕਾਇਤ ਹੁੰਦੀ ਏ ਥੱਲਿਓਂ ਉੱਪਰ ਭੇਜੀ ਜਾਂਦੀ ਏ ਤੇ ਉਤਲੇ ਅਫਸਰ ਥੱਲਿਆਂ ਨੂੰ ਬਚਾਉਣ ਲੱਗ ਜਾਂਦੇ ਨੇ। ਜਿਵੇਂ ਉਹਨਾਂ ਨੂੰ ਲੱਗਦਾ, ਉਤਲਿਆਂ ਨੂੰ ਇਹ ਲੱਗਦਾ ਕਿ ਹੁਣ ਥੱਲਿਓਂ ਸਾਮੀ ਆ ਗਈ ਹੈ। ਆਮ ਬੰਦੇ ਤੇ ਗੱਲ ਛੱਡੋ, ਇੱਥੇ ਜਿਹੜੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਨੇ ਹਰਪ੍ਰੀਤ ਸਿੰਘ ਸੂਦਨ ਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਜਿਹੜੀ ਰਿਕਮੈਂਡੇਸ਼ਨ ਕੀਤੀ ਜਾਂਦੀ ਹੈ ਕਿ ਐਫ ਆਈ ਆਰ ਕਰਾਈ ਜਾਏ, ਇਹਨਾਂ ਨੂੰ ਤੇ ਉਹਨਾਂ ਦਾ ਵੀ ਕੋਈ ਅਸਰ ਨਹੀਂ ਹੈ। ਮਤਲਬ ਐਡੇ ਢੀਠ ਤੇ ਮੋਟੀ ਚਮੜੀ ਦੇ ਹੋ ਗਏ ਨੇ, ਇਹਨਾਂ ਨੂੰ ਸਿਰਫ ਤੇ ਸਿਰਫ ਪੈਸੇ ਵਿਖਦੇ ਨੇ, ਬਾਕੀ ਸ਼ਹਿਰ ਸਾਰਾ ਭਾਵੇਂ ਢੱਠੇ ਖੂਹ 'ਚ ਪੈ ਜਾਏ। ਅੱਜ ਜਿਹੜੀ ਅੱਜ ਤੁਹਾਡੇ ਨਾਲ ਜਿਹੜੇ ਅਸੀਂ ਗੱਲ ਦਾ ਖੁਲਾਸਾ ਕਰਨ ਜਾ ਰਹੇ ਹਾਂ, ਇੱਕ ਕੋਰ ਕੰਸਟਰਕਸ਼ਨ ਕੰਪਨੀ ਹੈ ਜਿਹਨੇ ਕਿ ਜਾਲੀ ਦਸਤਾਵੇਜ਼ਾਂ ਦੇ ਆਧਾਰ ਤੇ ਕੰਟਰੈਕਟ ਲੈਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਪਤਾ ਲੱਗ ਜਾਂਦਾ ਹੈ ਉਸ ਵੇਲੇ ਦੇ ਜਿਹੜੇ ਚੇਅਰਮੈਨ ਸਨ ਤੇ ਡਿਪਟੀ ਕਮਿਸ਼ਨਰ ਸਨ ਅੰਮ੍ਰਿਤਸਰ ਦੇ ਹਰਪ੍ਰੀਤ ਸਿੰਘ ਸੂਦਨ, ਪੂਰੀ ਜਾਂਚ ਕਰਾਉਂਦੇ ਨੇ, ਘੋਖਿਆ ਜਾਂਦਾ ਹੈ ਕਿ ਸਾਰੇ ਦੇ ਸਾਰੇ ਡਾਕੂਮੈਂਟ ਜਿਹੜੇ ਜਾਲੀ ਨੇ। ਫਰਜ਼ੀ ਬਿੱਲ ਕਿਸ ਤਰ੍ਹਾਂ ਬਣਾਏ ਜਾਂਦੇ ਨੇ, ਇੱਥੇ ਵੀ ਚਰਚਾ ਕਰਾਂਗੇ। ਇਹ ਤੁਹਾਨੂੰ ਦੱਸ ਦਈਏ, ਇਹ ਕੰਸਟਰਕਸ਼ਨ ਕੰਪਨੀ ਦਾ ਮਾਲਕ ਉਹ ਹੀ ਹੈ ਜਿਹਨੇ ਦਲੇਰੀ ਪਿੰਡ ਦੇ ਵਿੱਚ ਕੰਮ ਕੀਤਾ ਹੈ, ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰੱਸਟ ਦੇ ਦਮਨਦੀਪ ਸਿੰਘ ਰੌਲਾ ਪਾ ਰਹੇ ਨੇ ਕਿ ਮੈਂ ਛੇ ਸੱਤ ਮਹੀਨੇ ਚੇਅਰਮੈਨ ਰਿਹਾ, ਉਹ ਰੱਬ ਦਾ ਵਾਸਤਾ ਜੇ ਮੇਰੇ ਵੱਲੋਂ ਜਿਹੜੇ ਟੈਂਡਰ ਉਸ ਵੇਲੇ ਲੱਗੇ ਸਨ, ਮੇਰੇ ਰਹਿੰਦਿਆਂ ਜਿਹੜੇ ਕੰਮ ਹੋਏ ਸਨ, ਉਹਨਾਂ ਦੀ ਜਾਂਚ ਕਰਾ ਲਓ, ਕਿਉਂਕਿ ਇਹ ਅਫਸਰ ਐਡੇ ਢੀਠ ਨੇ, ਐਡੇ ਰਿਸ਼ਵਤਖੋਰ ਨੇ, ਇਹ ਕੰਮ ਕੁਮ ਕਰਾਉਂਦੇ ਨਹੀਂ, ਪੈਸੇ ਖਾਈ ਜਾਂਦੇ ਨੇ। ਉਹਨਾਂ ਦਲੀਰੀ ਪਿੰਡ ਦਾ ਵੀ ਉਦਾਹਰਨ ਦਿੱਤਾ ਸੀ ਤੇ ਸਮੀਰ ਉੱਪਲ ਜਿਹੜਾ ਠੇਕੇਦਾਰ, ਇਹ ਵੀ ਆਖਿਆ ਸੀ ਕਿ ਇਹ ਪੈਸੇ ਲੈ ਗਏ, ਕੰਮ ਕੁਝ ਨਹੀਂ ਹੋਇਆ। ਇਹ ਵੀ ਸੱਚ ਆ ਕਿ ਜਿਹੜੀਆਂ ਇਹਨਾਂ ਨੇ ਰਲ ਮਿਲ ਕੇ ਆਪਸ ਦੇ ਵਿੱਚ ਠੇਕੇਦਾਰਾਂ ਨੇ ਅਫਸਰਾਂ ਨੇ ਜਾਂ ਤੇ ਆਪਣੇ ਨਾਂ ਤੇ ਜਾਂ ਫਿਰ ਆਪਣੀ ਘਰਵਾਲੀ, ਆਪਣੇ ਭਰਾ, ਕਿਸੇ ਰਿਸ਼ਤੇਦਾਰ ਦੇ ਨਾਂ ਦੇ ਉੱਤੇ ਕਿਸ ਤਰ੍ਹਾਂ ਫਰਮਾਂ ਖੋਲੀਆਂ। ਜਾਲੀ ਫਰਮਾਂ ਨੂੰ ਬਿੱਲ ਪੈਂਦੇ ਨੇ, ਬਿੱਲ ਪਾਸ ਹੋ ਜਾਂਦੇ ਨੇ, ਪਰ ਕਾਰਵਾਈ ਕੋਈ ਨਹੀਂ ਹੁੰਦੀ। ਤਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਰੀ ਗੱਲ ਦਾ ਖੁਲਾਸਾ ਕਰਾਂਗੇ, ਇਹ ਸਾਹਮਣੇ ਕਿਸ ਤਰ੍ਹਾਂ ਆਇਆ ਤੇ ਕਿਸ ਤਰ੍ਹਾਂ ਡਿਪਟੀ ਕਮਿਸ਼ਨਰ ਦੇ ਆਦੇਸ਼ਾਂ ਨੂੰ ਵੀ ਇਹਨਾਂ ਭ੍ਰਸ਼ਟ ਅਫਸਰਾਂ ਵੱਲੋਂ ਨਜ਼ਰ ਅੰਦਾਜ਼ ਕੀਤਾ ਗਿਆ। ਸਾਡੇ ਨਾਲ ਨੇ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ, ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਸਮਝ ਨਹੀਂ ਆਉਂਦੀ ਵੀ ਬੰਦਾ ਜਾਏ ਤੇ ਜਾਏ ਕਿੱਥੇ। ਉਹ ਮੈਨੂੰ ਤੇ ਉਹ ਗੌਰਵ ਠਾਕੁਰ ਤੇ ਵੀ ਵਿਚਾਰੇ ਤੇ ਕਈ ਵਾਰੀ ਜਿਹੜਾ ਉਹ ਸਮਾਜ ਸੇਵਕ ਹੈ, ਹੈਰਾਨੀ ਹੁੰਦੀ ਏ। ਉਹ ਕਦੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੇ ਦਫ਼ਤਰ ਦੇ ਬਾਹਰ ਜਾ ਕੇ ਇਹਨਾਂ ਨੂੰ, ਜਿਵੇਂ ਬੰਦਾ ਢੋਲ ਵਜਾ ਕੇ ਜਾਗਰੂਕ ਨਹੀਂ ਕਰਦਾ ਬੰਦਿਆਂ ਨੂੰ ਵੀ ਜਾਗ ਜਗਾਉਂਦਾ ਇਹਨਾਂ ਨੂੰ, ਉਹ ਵੀ ਚੋਰੀ ਤੁਸੀਂ ਲੁੱਟੀ ਜਾ ਰਹੇ ਹੋ, ਲੁੱਟੇ ਜਾ ਰਹੇ ਹੋ, ਉਹ ਸਮਝ ਜਾਓ, ਉਹ ਚੋਰੋ। ਪਰ ਇਹ ਚੋਰ ਨਾਲ ਰਲੇ ਨੇ ਵੀ ਚੋਰ ਕੁੱਤੀ ਰਲੀ ਵਾਲੀ ਕਹਾਣੀ, ਉਹ ਚਿੱਠੀਆਂ ਵੀ ਲਿਖਦੇ ਨੇ। ਪਰ ਉਸ ਤੋਂ ਪਹਿਲੇ ਮੈਂ ਚਾਹਾਂਗਾ ਜਿਹੜੀ ਤੁਸੀਂ ਕੋਰ ਕੰਸਟਰਕਸ਼ਨ ਨੂੰ ਲੈ ਕੇ ਇੱਕ ਪੂਰੀ ਚਿੱਠੀ ਸਾਡੇ ਕੋਲ ਆਈ ਹੈ, ਮੈਂ ਵੀਡੀਓ ਐਡੀਟਰ ਨੂੰ ਵੀ ਬੇਨਤੀ ਕਰਾਂਗਾ ਇਹ ਚਿੱਠੀ ਨਾਲ ਦੀ ਨਾਲ ਸਕਰੀਨ ਤੇ ਵੀ ਦਿਖਾਈ ਜਾਏ।
ਭੰਡਾਰੀ ਸਾਹਿਬ ਦੀ ਗੱਲ ਠੀਕ ਆ, ਬੜਾ ਵਧੀਆ ਬੀੜਾ ਚੁੱਕਿਆ, ਸਲੂਟ ਆ ਤੁਹਾਨੂੰ ਵੀ ਤੇ ਸਕੂਟਰੀ ਵਾਲੇ ਠੇਕੇਦਾਰ ਨੂੰ ਵੀ, ਗੌਰਵ ਠਾਕੁਰ ਨੂੰ ਵੀ, ਵੀ ਜਿਹਨੇ ਇੰਪਰੂਵਮੈਂਟ ਟਰਸਟ ਦੇ ਭ੍ਰਿਸ਼ਟਾਚਾਰ ਨੂੰ ਸਮੇਂ-ਸਮੇਂ ਸਿਰ ਨੰਗਾ ਕਰਕੇ ਤੇ ਲੋਕਾਂ ਨੂੰ ਦੱਸਦੇ ਰਹਿੰਦੇ ਜੇ। ਤੇ ਮੇਰਾ ਖਿਆਲ ਵੀ ਸਾਡੀ ਜਿਹੜੀ ਪੰਜਾਬ ਸਰਕਾਰ ਜਾਂ ਵਿਜੀਲੈਂਸ ਵਿਭਾਗ ਆ, ਵਿਜੀਲੈਂਸ ਵਿਭਾਗ ਉੱਦਾਂ ਤੇ ਕੰਮ ਬਹੁਤ ਵਧੀਆ ਕਰਦਾ, ਜਦੋਂ ਟਰਸਟ ਦੀ ਗੱਲ ਆ ਜਾਂਦੀ ਨਾ, ਉੱਥੇ ਗੁੰਗਾ ਬੋਲਾ ਹੋ ਜਾਂਦਾ।
ਰਕੇਸ਼ ਜੀ, ਤੁਹਾਨੂੰ ਵੀ ਸ਼੍ਰੇਅ ਪੂਰਾ ਜਾਂਦਾ ਹੈ ਕਿਉਂਕਿ ਤੁਸੀਂ ਵੀ ਇਹਦੇ ਤੇ ਬਹੁਤ ਜ਼ਿਆਦਾ ਜਿਹੜੀ ਹੈ ਸਟੱਡੀ ਕਰਦੇ ਹੋ, ਬਹੁਤ ਸਾਰੇ ਕਾਗਜ਼, ਅਸੀਂ ਤੇ ਕਈ ਕਾਗਜ਼ ਤੁਹਾਨੂੰ ਕਈ ਵਾਰੀ ਭੇਜ ਦਿੰਦੇ ਹਾਂ, ਰਕੇਸ਼ ਜੀ ਇਹਨੂੰ ਪੂਰਾ ਸਟੱਡੀ ਕਰੋ ਤਾਂ ਕਿ ਦਰਸ਼ਕਾਂ ਨੂੰ ਦੱਸ ਸਕੀਏ।
ਹੁਣ ਵੇਖੋ, ਜਿਹੜੀ ਤੁਸੀਂ ਗੱਲ ਕੀਤੀ ਕੋਰ ਕੰਸਟਰਕਸ਼ਨ ਕੰਪਨੀ ਦੀ, ਇਹ ਕੰਮ ਹੈਗਾ ਦੋ ਹਜ਼ਾਰ ਬਾਈ ਤੇਈ ਚ ਇੱਕ ਟੈਂਡਰ ਨਿਕਲਿਆ ਸਾਊਥ ਹਲਕੇ ਦੇ ਵਿੱਚ।
ਜੀ। ਜੀ।
ਉੱਥੋਂ ਦੇ ਛੇ ਵੱਖ-ਵੱਖ ਸਕੂਲਾਂ ਦੀ ਰੈਨੋਵੇਸ਼ਨ ਤੇ ਬਿਊਟੀਫਿਕੇਸ਼ਨ ਕਰਨੀ ਸੀ, ਉਹਦੇ ਲਈ ਟੈਂਡਰ ਮੰਗੇ ਗਏ ਤੇ ਇਹਦੀ ਜਿਹੜੀ ਐਸਟੀਮੇਟਡ ਕੋਸਟ ਹੈਗੀ ਸੀ ਤਿੰਨ ਕਰੋੜ ਸਤਵੰਜਾ ਲੱਖ ਤੇ ਅਠੱਤਰ ਹਜ਼ਾਰ ਲਗਭਗ, ਤਿੰਨ ਕਰੋੜ ਉਨਾਹਠ ਲੱਖ ਅਠੱਤਰ ਹਜ਼ਾਰ ਲਗਭਗ ਤਿੰਨ ਕਰੋੜ ਤੇ ਸੱਠ ਲੱਖ ਹੋ ਗਏ।
ਜੀ। ਜੀ ਜੀ ਜੀ।
ਪਹਿਲੇ ਜੋ ਜਿਹੜੀ ਈ ਟੈਂਡਰਿੰਗ ਕੀਤੀ ਗਈ ਦੋ ਹਜ਼ਾਰ ਬਾਈ ਦੇ ਵਿੱਚ ਤੇ ਤਿੰਨ ਫਰਮਾਂ ਨੇ ਇਹਦੇ ਵਾਸਤੇ ਅਪਲਾਈ ਕੀਤਾ।
ਜੀ।
ਇੱਕ ਹੀ ਪ੍ਰਸ਼ਾਂਤ ਐਸੋਸੀਏਟਸ, ਦੂਜੀ ਹੀ ਜੀਕੇ ਕੰਸਟਰਕਸ਼ਨ ਕੰਪਨੀ, ਤੀਜੀ ਹੀ ਕੋਰ ਕੰਸਟਰਕਸ਼ਨ ਕੰਪਨੀ।
ਜੀ। ਜੀ। ਜੀ।
ਜਦੋਂ ਟਰਸਟ ਦੇ ਅਧਿਕਾਰੀਆਂ ਨੇ ਡਾਕੂਮੈਂਟ ਜਾਂ ਵਾਚੇ, ਜਾਂਚ ਕੀਤੀ ਤੇ ਉਹਨਾਂ ਕਿਹਾ ਵੀ ਇਹ ਜਿਹੜੇ ਦੋ ਕੰਪਨੀਆਂ, ਜਿਹੜੀ ਜੀਕੇ ਕੰਸਟਰਕਸ਼ਨ ਕੰਪਨੀ ਆ ਤੇ ਕੋਰ ਕੰਸਟਰਕਸ਼ਨ ਦੇ, ਇਹਦੇ ਡਾਕੂਮੈਂਟ ਪੂਰੇ ਨਹੀਂ ਹੈਗੇ। ਇਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੀ ਸਿਫਾਰਸ਼ ਕਰਤੀ DC ਸਾਹਿਬ ਨੂੰ ਵੀ ਇਹ ਟੈਂਡਰ ਕੈਂਸਲ ਕਰਤਾ ਜਾਵੇ ਤੇ ਰੀ ਟੈਂਡਰਿੰਗ ਕਰਨ ਦੀ ਸਿਫਾਰਸ਼ ਕਰਤੀ।
ਜੀ। ਜੀ।
ਚੇਅਰਮੈਨ ਸਾਹਿਬ ਨੇ ਆਪਣਾ ਜਿਹੜਾ ਨੋਟ ਲਿਖਿਆ, ਉਹ 'ਚ ਲਿਖਿਆ, ਚੇਅਰਮੈਨ ਕਮ ਡਿਪਟੀ ਕਮਿਸ਼ਨਰ ਸੀ ਉਦੋਂ, ਉਹਨਾਂ ਆਪਣੀ ਰਿਪੋਰਟ 'ਚ ਲਿਖਿਆ ਵੀ ਆਂਦੇ ਫਿਰ ਇਸ ਦੇ ਸਬੰਧ 'ਚ ਜਿਹੜਾ ਲਿਖਿਆ, ਉਹਨਾਂ ਕਿਹਾ ਵੀ please check and states if the bidders have done any work of renovation of buildings, as the main work to be carried out is of repair and renovation, and if the agencies have done similar works, it is not prudent to disqualify them on hyper technical interpretation of eligibility criteria and was in, as was informed by S C A T and J E concerned during oral discussion.
ਜੀ
ਉਹਨਾਂ ਦੱਸਿਆ ਵੀ ਮੈਨੂੰ ਜਿਹੜੇ ਆ ਐਸਸੀ ਸਾਹਿਬ ਟਰਸਟ ਦੇ ਅਸਿਸਟੈਂਟ ਟਰਸਟ ਇੰਜੀਨੀਅਰ ਤੇ ਜੇਈ ਵੱਲੋਂ ਜ਼ਬਾਨੀ ਗੱਲਬਾਤ ਦੱਸਿਆ ਗਿਆ ਵੀ ਇਹਨਾਂ ਨੂੰ ਇਹ ਚੀਜ਼ ਦਾ ਕੋਈ ਤਜਰਬਾ ਨਹੀਂ ਹੈਗਾ। ਉਹਨਾਂ ਕਿਹਾ ਵੀ ਵੇਖੋ ਵੀ ਇਹਨਾਂ ਨੇ ਇਹਦੇ ਨਾਲ ਦਾ ਕੋਈ ਰਲਦਾ ਮਿਲਦਾ ਕੰਮ ਕੀਤਾ, ਇਹਨਾਂ ਨੂੰ ਪੁੱਛੋ ਡਾਕੂਮੈਂਟ ਹੈਗੇ ਆ, ਜੇ ਇਹ ਕੀਤਾ ਆ ਤੇ ਕੰਮ ਬਿੱਡ ਖੋਲ ਦਿਓ, ਡੀਜੂ ਕੈਂਸਲ ਕਰਨ ਦੀ ਸਿੱਧੀ ਸਿਫਾਰਿਸ਼ ਕਰਤੀ ਆ, ਨਹੀਂ ਤੇ ਵੇਖੋ ਇਹਨੂੰ ਕੰਮ ਨੂੰ।
ਜੀ ਜੀ ਨਹੀਂ ਤੇ ਜੀ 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 ਅੱਗੇ ਜੀ ਇੱਥੋਂ ਇਹ ਵੀ ਸਾਬਤ ਹੁੰਦਾ ਵੀ ਜਿਹੜੇ ਇਹਨਾਂ ਦੇ ਚਹੇਤੇ ਨੇ ਨਾ, ਇੰਪਰੂਵਮੈਂਟ ਟਰਸਟ ਅਫਸਰਾਂ ਦੇ ਜਿਹੜੇ ਚਹੇਤੇ ਨੇ, ਜਿਹੜੇ ਉਹਨਾਂ ਨੂੰ ਮਾਲ ਮੱਤਾ ਦਿੰਦੇ ਨੇ, ਕਹਿੰਦੇ ਵੀ ਤੁਹਾਨੂੰ ਕੋਈ ਕੋਈ ਕੰਮ ਤੁਸੀਂ ਪਹਿਲਾਂ ਕੀਤਾ ਕਿ ਨਹੀਂ ਕੀਤਾ, ਪਰ ਸਾਨੂੰ ਸਾਡਾ ਹਿੱਸਾ ਦੇ ਦਿਓ, ਤੇ ਤੁਸੀਂ ਕਹਿੰਦੇ ਵੀ ਆਜੋ ਪਾਓ ਟੈਂਡਰ।
ਮੇਰਾ ਆਇਓ ਉਦੋਂ ਸੁਦਨ ਸਾਹਿਬ ਹੀ ਨਾ, ਉਹਨਾਂ ਅਫਸਰ ਹੀ,
ਤੇ ਇਹ ਤਾਂ ਹੀ ਕਿ ਜੀ ਸਾਹਮਣੇ ਆ ਗਿਆ ਹਰਪ੍ਰੀਤ ਸਿੰਘ ਸੂਦਨ ਉਹਨਾਂ ਦੇ ਵੇਲੇ, ਨਹੀਂ ਤੇ ਕੋਈ ਹੋਰ ਹੁੰਦਾ ਤੇ ਉਹ ਕਹਿੰਦਾ ਮੈਨੂੰ ਮੇਰਾ ਹਿੱਸਾ ਵੀ ਦੇ ਤੇ ਜਾ।
ਜੋ ਮਰਜ਼ੀ ਕਰੋ, ਉਹਨਾਂ ਨੇ ਲਿਖ ਕੇ ਕਰਾ ਦੇਣਾ ਸੀ। ਉਹਦੇ ਅਨੁਸਾਰ ਫਿਰ ਜੀ ਕੇ ਕੰਸਟਰਕਸ਼ਨ ਤੇ ਐਮ ਐਸ ਜਿਹੜੇ ਕੋਰ ਕੰਸਟਰਕਸ਼ਨ ਆ, ਉਹਨੇ ਵੱਲ ਤੇ ਮੰਗੇ ਮਾਨਯੋਗ ਡਿਪਟੀ ਕਮਿਸ਼ਨਰ ਕਮ ਚੇਅਰਮੈਨ ਦੀ ਕੁਐਰੀ ਅਨੁਸਾਰ ਲੋੜੀਂਦੀ ਜਿਹੜੇ ਦਸਤਾਵੇਜ਼ ਉਹਨਾਂ ਨੂੰ ਕਿਹਾ ਵੀ ਜੇ ਕੋਈ ਤੁਹਾਡੇ ਕੋਲ ਹੈਗੇ ਤੇ ਜਮ੍ਹਾਂ ਕਰਾ ਦਿਓ।
ਜੀ।
ਜੀ ਕੇ ਕੰਸਟਰਕਸ਼ਨ ਤੇ ਐਮ ਐਸ ਕੋਰ ਕੰਸਟਰਕਸ਼ਨ ਨੇ ਵੱਲੋਂ ਮਿਤੀ ਤਿੰਨ ਦਸ, ਤਿੰਨ ਬਾਰਾਂ ਬਾਈ ਤੇ ਸਤਾਈ ਬਾਰਾਂ ਬਾਈ ਨੂੰ ਕ੍ਰਮਵਾਰ ਦਸਤਾਵੇਜ਼ ਆਪਣੇ ਜਮ੍ਹਾਂ ਕਰਾਏ ਗਏ ਤੇ ਇਹਨਾਂ ਸਾਰਿਆਂ ਦੀ ਫਾਈਨੈਂਸ਼ੀਅਲ ਬਿਡ ਜਿਹੜੀ ਆ ਉਹ ਖੋਲ੍ਹਤੀ ਗਈ।
ਜੀ ਜੀ
ਇਹਨਾਂ ਆਪਣੇ ਤਜਰਬੇ ਦੇ ਸਰਟੀਫਿਕੇਟ ਦੋਵਾਂ ਫਰਮਾਂ ਨੇ ਲਾਤੇ, ਪਹਿਲੀ ਦੇ ਅੱਗੇ ਲੱਗੇ ਸੀ ਤੇ ਜਦੋਂ ਬਿਡ ਖੋਲੀ ਸਭ ਤੋਂ ਘੱਟ ਜਿਹੜੀ ਬਿਡ ਹੈਗੀ ਸੀ ਇਹਨੇ ਭਰੀ ਸੀ, ਇਹਨੇ ਭਰੀ core M S core construction ਨੇ, ਤੇ ਉਹਨਾਂ ਕਿਹਾ ਵੀ ਕੰਮ ਇਹਨੂੰ ਦੇ ਦਿਓ।
ਲਾ ਜੀ ਜੀ ਜੀ
ਇਹਦੇ ਦੌਰਾਨ ਹੀ ਇੰਪਰੂਵਮੈਂਟ ਦਫ਼ਤਰ ਨੂੰ ਇੱਕ ਸ਼ਿਕਾਇਤ ਮਿਲ ਜਾਂਦੀ ਆ ਕਿ ਕੋਰ ਕੰਸਟਰਕਸ਼ਨ ਵੱਲੋਂ ਜਿਹੜੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਪਰਫਾਰਮੈਂਸ ਸਰਟੀਫਿਕੇਟ ਜਮ੍ਹਾਂ ਕਰਵਾਏ ਗਏ ਨੇ, ਉਹ ਆਂਹਦੇ ਉਹ ਗਲਤ ਤੇ ਜਾਲੀ ਹਨ।
ਜੀ ਜੀ
ਬਿਲਕੁਲ ਇਹਨੇ ਝੂਠਾ ਹੀ ਆਂਦੇ ਰਿਕਾਰਡ ਲਾਤਾ ਜੇ ਕੰਮ ਲੈਣ ਵਾਸਤੇ। ਉਹ ਜਿਹੜੇ ਇਹਨੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਪਰਫਾਰਮੈਂਸ ਸਰਟੀਫਿਕੇਟ ਲਾਏ ਆ ਉਹ ਬਿਲਕੁਲ ਗਲਤ ਤੇ ਜਾਲੀ ਆ।
ਜਾਲੀ ਨੇ ਜੀ।
ਤੇ ਇਸ ਸੰਬੰਧ ਵਿੱਚ ਜਦੋਂ ਦਫ਼ਤਰ ਵੱਲੋਂ ਸੰਬੰਧਿਤ ਫਰਮ ਨੂੰ ਪੱਤਰ ਗਿਆਰਾਂ ਇੱਕ ਦੋ ਹਜ਼ਾਰ ਤੇਈ ਤੇ ਪੱਤਰ ਮਿਤੀ ਵੀਹ ਇੱਕ ਦੋ ਹਜ਼ਾਰ ਤੇਈ ਰਾਹੀਂ ਪਰਫਾਰਮੈਂਸ ਸਰਟੀਫਿਕੇਟ ਦੀ ਆਂਦੇ ਵੀ ਅਸਲ ਕਾਪੀ ਜਮ੍ਹਾਂ ਕਰਾਉਣ ਲਈ ਕਿਹਾ ਗਿਆ, ਪਰ ਇਹਨਾਂ ਜਵਾਬ ਕੋਈ ਨਹੀਂ ਦਿੱਤਾ।
ਜੀ।
ਇਸ ਸੰਬੰਧ ਫਰਮਾਂ ਨੂੰ ਈਮੇਲ ਰਾਹੀਂ ਵੀ ਪੱਤਰ ਭੇਜ ਦਿੱਤੇ ਗਏ।
ਜੀ।
ਫਿਰ ਫਰਮ ਵੱਲੋਂ ਕੋਈ ਜਵਾਬ ਨਾ ਦਿੱਤਾ ਗਿਆ ਤੇ ਇਹਦੇ ਸੰਬੰਧ ਵਿੱਚ ਜਿਹੜਾ P S C Jalandhar Punjab health system corporation Jalandhar performance certificate ਜਮ੍ਹਾਂ ਕਰਾਏ ਗਏ ਸੀ, ਉਹਦੇ ਸੰਬੰਧ ਵਿੱਚੋਂ ਉਸ ਵਿਭਾਗ ਵੱਲੋਂ ਰਿਪੋਰਟ ਲਈ ਗਈ। ਸੰਬੰਧਕ ਵਿਭਾਗ ਵੱਲੋਂ ਆਪਣੇ ਪੱਤਰ ਨੰਬਰ ਚੁਤਾਲੀ ਉਨਾਹਠ ਮਿਤੀ ਤੇਰਾਂ ਦੋ ਤੇਈ ਰਾਹੀਂ ਲਿਖਿਆ ਗਿਆ ਕਿ ਪਰਫਾਰਮੈਂਸ ਸਰਟੀਫਿਕੇਟ ਵਿੱਚ ਦਰਸਾਏ ਗਏ ਕੰਮ ਕਿਸੇ ਹੋਰ ਏਜੰਸੀ ਵੱਲੋਂ ਕੀਤੇ ਗਏ ਨੇ।
ਜੀ
ਉਹ ਆਂਹਦੇ ਜਾਲੀ ਆ ਵੀ ਕੰਮ ਹੀ ਕਿਸੇ ਹੋਰ ਏਜੰਸੀ ਨੇ ਕੀਤੇ ਆ, ਇਹਨਾਂ ਨੇ ਉੱਤੇ ਆਪਣਾ ਨਾਂ ਚੇਪ ਲਿਆ।
ਮਤਲਬ ਜਾਲੀ ਨੇ, ਜੀ ਜੀ
ਅਤੇ ਸਰਟੀਫਿਕੇਟਸ ਘੋਖਣ ਤੇ ਇੰਜ ਜਾਂਦੇ ਜਾਪਦਾ ਹੈ ਕਿ ਐਮ ਐਸ ਕੋਰ ਕੰਸਟਰਕਸ਼ਨ ਵੱਲੋਂ ਡਿਟੇਲਾਂ ਜਿਵੇਂ ਕਿ ਕੰਮ ਸ਼ੁਰੂ ਕਰਨ ਦੀ ਮਿਤੀ, ਕੰਮ ਖਤਮ ਕਰਨ ਦੀ ਰਾਸ਼ੀ ਵਿੱਚ ਛੇੜਛਾੜ ਕੀਤੀ ਗਈ ਹੈ।
ਜੀ।
ਉਹਨਾਂ ਵੇਖ ਲਓ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਜਲੰਧਰ ਨੇ ਇਹ ਚੀਜ਼ਾਂ ਸਾਫ਼ ਲੈਤੀਆਂ।
ਕਿ ਜੀ ਇੱਥੇ ਦੋ ਮਾਮਲੇ ਸਿੱਧ ਹੁੰਦੇ, ਇੱਕ ਤੇ ਇਹਨਾਂ ਨੇ ਇੰਪਰੂਵਮੈਂਟ ਟਰੱਸਟ ਨੂੰ ਗੁੰਮਰਾਹ ਕੀਤਾ, ਇੱਕ ਉਹ ਦਸਤਾਵੇਜ਼ਾਂ ਨਾਲ ਛੇੜਛਾੜ ਕੀਤੀ।
ਜਾਲੀ ਜਾਲੀ ਡਾਕੂਮੈਂਟ ਛੇੜਖਾਨੀ ਆ ਗਈ, ਚਾਰ ਸੌ ਵੀ ਆ ਗਈ।
ਇਹਦੇ ਨਾਲ ਦੋ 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 ਮਾਮਲੇ ਦਰਜ ਹੋਣੇ ਚਾਹੀਦੇ ਸੀ, ਇੰਪਰੂਵਮੈਂਟ ਟਰੱਸਟ ਦੇ ਵਿੱਚ ਵੱਖਰਾ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਦਸਤਾਵੇਜ਼ਾਂ ਨਾਲ ਛੇੜਛਾੜ ਦੀ ਤਾਂ ਵੱਖਰਾ।
ਬਿਲਕੁਲ ਤੁਹਾਡੀ ਗੱਲ ਠੀਕ ਆ, ਇਹਦੀ ਸਿਫਾਰਿਸ਼ ਵੀ ਹੋਈ, ਬਸ ਕੋਈ ਭ੍ਰਿਸ਼ਟ ਅਫਸਰਾਂ ਨੇ ਇਹ 'ਤੇ ਵੱਡੇ ਵੱਡੇ ਅਧਿਕਾਰੀਆਂ ਦਾ, ਨੇਤਾਵਾਂ ਦਾ ਆਸ਼ੀਰਵਾਦ ਆ, ਜਿਸ ਕਰਕੇ ਕਾਰਵਾਈ ਕੋਈ ਨਹੀਂ ਹੋਈ।
ਜੀ
ਉਹ ਆਂਦੇ ਵੀ ਇਹ ਤੋਂ ਸਪਸ਼ਟ ਹੁੰਦਾ ਕਿ ਫਰਮ ਨੇ ਜੋ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਪਰਫਾਰਮੈਂਸ ਸਰਟੀਫਿਕੇਟ ਜਮ੍ਹਾਂ ਕਰਾਏ ਗਏ ਸਨ, ਉਹ ਗਲਤ ਤੇ ਜਾਲੀ ਹਨ।
ਜੀ।
ਇਸ ਲਈ ਉਕਤ ਫਰਮ ਦੀ ਜਮ੍ਹਾਂ ਰਾਸ਼ੀ ਈ ਐਮ ਡੀ ਜ਼ਬਤ ਕਰਕੇ ਅਗੇਤੀ ਲੋੜੀਂਦੀ ਕਾਰਵਾਈ ਤੇ ਰਿਪੋਰਟ ਪੇਸ਼ ਹੈ ਜੀ। ਇਹ 'ਚ ਜੇਈ ਤੇ ਏ ਟੀ ਦੇ ਸਾਈਨ ਹੈਗੇ, ਜੇਈ ਜਸਵੀਰ ਸਿੰਘ ਦੇ,
ਤੇ ਏਟੀ ਉਸ ਵੇਲੇ ਸਨ ਪਰਮਿੰਦਰ ਸਿੰਘ।
ਪਰਮਿੰਦਰ ਸਿੰਘ। ਅੱਗੋਂ ਜਿਹੜੇ ਐਕਸੀਅਨ ਰਵੀ ਜੀ ਆ, ਉਹ ਲਿਖਦੇ ਆ ਵੀ ਐਸ ਬੀ ਡੀ ਦੀ ਕਲਾਸ ਇਕੱਤੀ ਪੁਆਇੰਟ ਇੱਕ ਅਨੁਸਾਰ ਈ ਐਮ ਡੀ ਜ਼ਬਤ ਕਰਕੇ ਫਰਮ ਬਲੈਕ ਲਿਸਟ ਕੀਤੀ ਜਾਵੇ।
ਇਹ ਵੀ ਰਕੇਸ਼ ਜੀ ਵੇਖਾਂਗੇ ਅਸੀਂ, ਪੁੱਛਾਂਗੇ। ਮੈਂ ਰਵੀ ਉਹਨਾਂ ਨੂੰ ਫੋਨ ਕੀਤਾ ਸੀ ਪਰ ਰਵੀ ਉਹਨਾਂ ਦਾ ਸਵਿਚ ਆਫ ਆ, ਬਈ ਕੀ ਵਾਕਈ ਇਹ ਫਰਮ ਨੂੰ ਬਲੈਕਲਿਸਟ ਕੀਤਾ ਗਿਆ ਕਿ ਨਹੀਂ ਕੀਤਾ ਗਿਆ। ਰਕੇਸ਼ ਜੀ ਅੱਗੋਂ ਮੈਂ ਚਾਹਾਂਗਾ।
ਹਾਂ, ਅੱਗੋਂ ਆ ਗਈ ਫਾਈਲ ਡਿਪਟੀ ਕਮਿਸ਼ਨਰ ਸਾਹਿਬ ਕੋਲ, Chairman, deputy commissioner cum chairman improvement trust, ਉਹ ਹੀ ਸੂਦਨ ਦਾ ਸੂਦਨ ਸਾਹਿਬ, ਹਰਪ੍ਰੀਤ ਸਿੰਘ ਸੂਦਨ ਜੀ।
ਜੀ। ਜੀ ਹਰਪ੍ਰੀਤ ਸਿੰਘ ਸੂਦਨ ਜੀ।
ਉਹਨਾਂ ਲਿਖਿਆ ਅਪਰੂਵਡ ਐਜ਼ ਪ੍ਰਪੋਜ਼ਡ, ਜਿੱਦਾਂ ਦੀ ਪ੍ਰਪੋਜ਼ ਕੀਤਾ ਉਹ ਅਪਰੂਵ ਆ, ਵੀ ਇਹਨੂੰ ਬਲੈਕ ਲਿਸਟ ਕਰ ਦਿਓ, ਈ ਐਮ ਡੀ ਜ਼ਬਤ ਕਰ ਦਿਓ।
ਜੀ
ਉਹਨਾਂ ਨੇ ਉਹਦੇ 'ਚ ਐਡੀਸ਼ਨ ਕੀਤੀ, ਆਂਦੇ in addition is directed to registered a F I R concerned owner or proprietors of the firm of, uh, for the forgery and putting up fraudulent documents so that no one dares to repeat the same in future.
ਜੀ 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 ਜੀ
ਉਹ ਆਂਦੇ ਵੀ ਕਿਉਂਕਿ ਉਹਨੇ ਫਰਾਡੂਲੈਂਟ ਧੋਖਾ ਕੀਤਾ, ਫਰਾਡੂਲੈਂਟ ਡਾਕੂਮੈਂਟ ਕੀਤੇ ਆ, ਫੋਰਜ ਡਾਕੂਮੈਂਟ ਲਾਏ ਆ, ਇਹਦੇ ਲਈ ਇਹਦੇ ਤੇ ਕੇਸ ਰਜਿਸਟਰ ਕਰਾਉਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਇਦਾਂ ਦੀ ਜੁਰਤ ਨਾ ਕਰ ਸਕੇ।
ਜੀ। ਤੁਸੀਂ ਰਕੇਸ਼ ਜੀ, ਮੈਂ ਹੈਰਾਨ ਹਾਂ। ਦੇਖੋ, ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਥੋਂ ਜਿਹੜੇ ਟਰਾਂਸਫਰ ਹੋਇਆਂ ਵੀ ਕਰੀਬ ਨੌਂ ਮਹੀਨੇ ਹੋ ਗਏ, ਦਸ ਗਿਆਰਾਂ ਬਾਰਾਂ ਮਹੀਨੇ ਪੁਰਾਣੀ ਇਹ ਚਿੱਠੀ ਹੈ ਜਿਹਨੂੰ ਕਿਹਾ ਗਿਆ ਐਫ ਆਈ ਆਰ ਦਰਜ ਕਰਾਓ, ਕੋਈ ਐਫ ਆਈ ਆਰ ਦਰਜ ਨਹੀਂ ਕਰਾਈ ਗਈ। ਉਹ ਐਕਸੀਅਨ ਜਿਹੜਾ ਹੈ ਰਵੀ, ਉਹ ਵੀ ਸ਼ੱਕ ਦੇ ਦਾਇਰੇ 'ਚ ਆ ਜਾਂਦਾ ਹੈ ਵੀ ਕੀ ਉਹਨੇ ਕੀਤਾ।
ਬਿਲਕੁਲ ਸ਼ੱਕ ਦੇ ਦਾਇਰੇ 'ਚ
ਇਹ ਇਕੱਲਾ ਰਵੀ ਹੀ ਨਹੀਂ ਰਕੇਸ਼ ਜੀ, ਮੈਂ ਇਸ ਨੂੰ ਲੈ ਕੇ ਜਿਹੜੇ ਸੀਵੀਓ ਸਾਹਿਬ ਨੇ ਰਜੀਵ ਸੇਖੜੀ, ਉਹਨਾਂ ਨੂੰ ਫੋਨ ਕੀਤਾ ਸੀਗਾ, ਉਹਨਾਂ ਦਾ ਮੈਨੂੰ ਮੈਸੇਜ ਆ ਗਿਆ ਮੈਂ I am busy in meeting, ਤੁਹਾਨੂੰ ਬਾਅਦ ਚੋਂ ਗੱਲ ਕਰੂੰਗਾ। ਪਰ ਸਵਾਲ ਇਹ ਖੜਾ ਹੁੰਦਾ ਹੈ ਵੀ ਇੱਕ ਡਿਪਟੀ ਕਮਿਸ਼ਨਰ ਕਮ ਚੇਅਰਮੈਨ ਲਿਖ ਰਿਹਾ ਹੈ, ਆਈਏਐਸ ਆਫੀਸਰ, ਵੀ ਇਹਦੇ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਐਫ ਆਈ ਆਰ ਦਰਜ ਕਿਉਂ ਨਹੀਂ ਹੋਈ? ਬਹੁਤ ਵੱਡਾ ਰਕੇਸ਼ ਜੀ ਸਵਾਲ ਹੈ। ਇੱਕ ਪੂਰਾ ਛੜਯੰਤਰ ਚੱਲਿਆ ਵੀ ਇਹ ਰਲ ਕੇ ਨਾ ਰਕੇਸ਼ ਜੀ ਅੱਠ ਦਸ ਠੇਕੇਦਾਰ ਤੇ ਉੱਥੇ ਦਸ ਵੀਹ ਅਫਸਰ ਇਹ ਲੁੱਟ ਰਹੇ ਨੇ, ਮਤਲਬ ਦੋਵਾਂ ਹੱਥਾਂ ਨਾਲ ਕਹਿੰਦੇ ਵੀ ਆਪਣੇ ਬੋਰੀਆਂ ਭਰ ਭਰ ਆਪਣੇ ਘਰ ਲੈ ਕੇ ਜਾ ਰਹੇ ਨੇ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਇਹਨਾਂ ਤੇ ਕੋਈ ਵਿਜੀਲੈਂਸ ਨਹੀਂ ਇਹਨਾਂ ਤੇ ਕਹਿੰਦੇ ਲਾਗੂ ਹੁੰਦੀ, ਕੋਈ ਨਿਯਮ ਨਹੀਂ ਲਾਗੂ ਹੁੰਦੇ ਇਹਨਾਂ ਦੇ ਉੱਤੇ, ਕੋਈ ਇਹਨਾਂ ਤੇ ਸਰਕਾਰ ਹੋਵੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਬਿਲਕੁਲ ਨਹੀਂ ਲਾਗੂ ਹੁੰਦੇ।
ਉਹ ਸੀਐਮ ਸਾਹਿਬ, ਅਸੀਂ ਤੇ ਵਾਰ-ਵਾਰ ਤੁਹਾਨੂੰ ਕਹਿ ਚੁੱਕੇ ਹਾਂ, ਕਈ ਵਾਰੀ ਸ਼ਿਕਾਇਤਾਂ ਵੀ ਕਰ ਚੁੱਕੇ ਹਾਂ। ਹੁਣ ਰਕੇਸ਼ ਜੀ ਸਵਾਲ ਇਹ ਹੈ ਕਿ ਕੀ ਇੱਥੇ ਵੀ ਕੁਝ ਕਾਰਵਾਈ ਹੋਏਗੀ ਜਾਂ ਜਿਵੇਂ ਉਹ ਦਮਨਦੀਪ ਉੱਪਲ ਨੇ ਲਿਖਿਆ ਸੀਗਾ ਵੀ ਇਹ ਮੇਰੀ ਦਲੇਰੀ ਪਿੰਡ ਦੇ ਕੰਮ ਹੋਈ ਨਹੀਂ ਤੇ ਪੈਸੇ ਬਣ ਗਏ, ਬਿੱਲ ਪਾਸ ਕਰਨ ਦੀ ਸਿਫਾਰਿਸ਼ ਕਰ ਦਿੱਤੀ ਜਾਂਦੀ ਹੈ ਮੌਜੂਦਾ ਚੇਅਰਮੈਨ ਸਾਹਿਬ ਜਿਹੜੇ ਨੇ ਅਸ਼ੋਕ ਤਲਵਾੜ, ਵੀ ਇਹ ਵੀ ਉਸ ਤਰ੍ਹਾਂ ਹੀ ਹੋਏਗਾ? ਫੇਰ ਤੇ ਗੱਲ ਹੈ ਕਿ ਨਾ, ਫੇਰ ਤੇ ਕਾਹਦਾ ਰੰਗਲਾ ਪੰਜਾਬ ਸੀਐਮ ਸਾਹਿਬ, ਫੇਰ ਤੇ ਤੁਸੀਂ ਛੂਟ ਦੇ ਦਿਓ ਸਾਰਿਆਂ ਨੂੰ। ਸਾਰੇ ਜਿਵੇਂ ਇੱਕ ਮੈਂ ਅੱਜ ਹੀ ਪੜ੍ਹ ਰਿਹਾ ਸੀ, ਇੱਕ ਏਟੀਪੀ ਦਾ ਇਸ ਕਰਕੇ ਟ੍ਰਾਂਸਫਰ ਕਰਤਾ ਗਿਆ ਕਿਉਂਕਿ ਉਹਨੇ ਇੱਕ ਐਮਐਲਏ ਦੀ ਗੱਲ ਨਹੀਂ ਸੁਣੀ, ਉਹਦੀਆਂ ਛੇ ਸੱਤ ਟ੍ਰਾਂਸਫਰਾਂ ਕਰਤੀਆਂ। ਵੀ ਫੇਰ ਤੇ ਚੱਲਣ ਦਿਓ, ਰੰਗਲਾ ਪੰਜਾਬ ਤੇ ਬਣੇ ਹੀ ਹੈ।
ਭੰਡਾਰੀ ਸਾਹਿਬ, ਰੰਗਲਾ ਪੰਜਾਬ ਇਹਨਾਂ ਚੋਰਾਂ ਨੇ ਬਣਨ ਨਹੀਂ ਦੇਣਾ।
ਜੀ।
ਤੇ ਹੁਣ ਵੇਖੋ, ਦਨੇਰੀ ਪਿੰਡ ਦੇ ਵਿੱਚ ਵੀ ਜਿਹੜਾ ਕੰਮ ਹੋਇਆ ਸੀ, ਜੇਠੂਵਾਲ ਕੋਆਪਰੇਟਿਵ ਸੁਸਾਇਟੀ ਵਾਲੇ ਉਹਨਾਂ ਲਿਖ ਕੇ ਦੇ ਦਿੱਤਾ ਵੀ ਆਹ ਜਿਹੜਾ ਸਮੀਰ ਉੱਪਲ ਨੂੰ ਠੇਕੇਦਾਰ ਹੈ, ਸਾਡਾ ਮੈਂਬਰ ਹੀ ਨਹੀਂ, ਨਾ ਹੀ ਇਹਨੂੰ ਕੰਮ ਦਿੱਤਾ।
ਜੀ ਜੀ ਜੀ
ਫਿਰ ਵੇਖੋ, ਜਿਹੜੇ ਕੋਆਪਰੇਟਿਵ ਸੁਸਾਇਟੀ ਦਾ ਭੰਡਾਰੀ ਸਾਹਿਬ, ਜਿਹੜੇ ਇਹਨਾਂ ਦੇ ਕੰਮ ਕਰਦੇ, ਉਹਨਾਂ ਦੇ ਪੈਸੇ ਕੋਆਪਰੇਟਿਵ ਬੈਂਕਾਂ 'ਚ ਅਕਾਊਂਟ ਹੁੰਦਾ ਖੋਲ੍ਹਿਆ, ਇਹਦਾ ਇੱਕ ਪ੍ਰਾਈਵੇਟ ਬੈਂਕ 'ਚ ਅਕਾਊਂਟ ਆ, ਉਹ ਇੱਕ ਜੇਈ ਸਾਹਿਬ ਇਹਨਾਂ ਦੇ ਯਾਰ ਆ, ਉਹਦੇ ਨਾਲ ਰਲ ਕੇ ਨਾ ਖੋਲ੍ਹਿਆ।
ਜੀ ਜੀ
ਸੁਣਿਆ ਤੇ ਇਹ ਵੀ ਫਰਮ ਦੀ ਹਿੱਸੇਦਾਰੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ। ਇਹ ਆਰੋਪ ਗੌਰਵ ਠਾਕਰ ਸਮਾਜ ਸੇਵਕ ਜੀ ਲਾ ਰਹੇ ਆ।
ਨਿਰਕੇਸ਼ ਜੀ, ਰਕੇਸ਼ ਜੀ, ਇਹ ਬਿਲਕੁਲ ਠੀਕ ਆ।
ਉਹ
ਇਹ ਉਹਨੇ ਆਪਣੇ ਨਾਂ ਤੇ ਤੇ ਦੇਖੋ ਸਰਕਾਰੀ ਬੰਦਾ ਨਹੀਂ ਕਦੀ ਅਕਾਊਂਟ ਖੋਲੂਗਾ, ਉਹਨੇ ਆਪਣੇ ਕਿਸੇ ਭੈਣ ਭਰਾ ਯਾਰ ਦੋਸਤ ਦੇ ਨਾਂ ਤੇ ਅਕਾਊਂਟ ਪੱਕਾ ਖੁਲਾਇਆ ਹੋਣਾ।
ਜਿਹਦੇ ਨਾਲ ਰਲ ਕੇ ਖਿਲਾਤਾ। ਤੇ ਕਾਊਂਟਰ ਜਿਹੜੇ ਅਕਾਊਂਟਸ ਅਫਸਰ ਆ ਜਾਂ ਡੀਸੀਐਫਏ ਆ, ਉਹ ਕੀ ਕਰ ਰਹੇ ਆ, ਉਹਨਾਂ ਨੂੰ ਨਹੀਂ ਪਤਾ ਵੀ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਕੰਮ ਕਰਦੀਆਂ, ਉਹਨਾਂ ਦਾ ਅਕਾਊਂਟਸ ਕੋਆਪਰੇਟਿਵ ਬੈਂਕ 'ਚ ਹੁੰਦਾ ਤੇ ਪੈਸੇ ਜਿਹੜੇ ਉੱਥੇ ਜਾਣੇ ਚਾਹੀਦੇ ਆ, ਪੈਸੇ ਪ੍ਰਾਈਵੇਟ ਬੈਂਕ 'ਚ ਕਿੱਦਾਂ ਜਾ ਰਹੇ ਆ?
ਰਕੇਸ਼ ਜੀ, ਇਹਨਾਂ ਨੂੰ ਕੁਛ ਨਹੀਂ ਪਤਾ, ਇਹ ਸਿਰਫ ਇਹਨਾਂ ਨੂੰ ਪਤਾ ਵੀ ਮੈਂ ਜਦੋਂ ਦਸ ਲੱਖ ਦਾ ਚੈੱਕ ਸਾਈਨ ਕੀਤਾ, ਮੇਰੀ ਦੋ ਪਰਸੈਂਟ ਦੇ ਹਿਸਾਬ ਨਾਲ ਕਮਿਸ਼ਨ ਸ਼ਾਮੀ ਵੀਹ ਹਜ਼ਾਰ ਮੈਨੂੰ ਮਿਲਣੀ ਚਾਹੀਦੀ ਹੈ। ਸਿਰਫ ਇਹਨਾਂ ਦਾ ਇੰਨਾ ਕੰਮ ਹੈ। ਢੱਠੇ ਖੂਹ 'ਚ ਪੈ ਜੇ ਪੰਜਾਬ, ਢੱਠੇ ਖੂਹ 'ਚ ਪੈ ਜੇ ਅੰਮ੍ਰਿਤਸਰ ਜਾਂ ਕੋਈ ਦੇਸ਼ ਹੀ, ਇਹਨਾਂ ਅਫਸਰਾਂ ਨੂੰ ਕੋਈ ਫਰਕ ਨਹੀਂ। ਉਹ ਕਹਿੰਦੇ ਨਾ ਵੀ ਗੋਰੇ ਚਲੇ ਗਏ ਲੁੱਟ ਲੁੱਟ ਕੇ, ਇਹ ਲੁੱਟ ਲੁੱਟ ਰੱਜੇ ਨਹੀਂ, ਕਾਲੇ ਲੁੱਟ ਰਹੇ। ਮੈਂ ਰਕੇਸ਼ ਜੀ ਹੁਣ ਤੁਸੀਂ ਕੁਝ ਕਹਿਣਾ ਚਾਹ
ਮੈਂ ਤੁਹਾਨੂੰ ਫਿਰ ਦੱਸਣਾ ਵੀ ਆਹ ਦਨੇਰੀ ਪਿੰਡ ਦੀ ਜਿਹੜੀ ਸ਼ਿਕਾਇਤ ਆ ਵੀ ਸਮਾਜ ਸੇਵਕ ਗੌਰਵ ਠਾਕਰ ਨੇ ਕੀਤੀ।
ਤੁਸੀਂ ਰਕੇਸ਼ ਜੀ ਇਹ ਦੇਖੋ, ਇੰਪਰੂਵਮੈਂਟ ਟਰਸਟ ਦਾ ਵਿਸ਼ਾਲ ਫੜਿਆ ਗਿਆ ਵੱਡਾ ਚੋਰ, ਬਤਾਲੀ ਕਰੋੜ ਰੁਪਏ ਦੀ ਲੈਂਦਾ ਆਪਣੇ ਨਾਂ ਦੇ ਉੱਤੇ, ਤੇ ਅਫਸਰ ਸਾਨੂੰ ਦੱਸੇ ਕਿ ਪੁੱਛਦੇ ਉਹ ਬਤਾਲੀ ਕਰੋੜ ਉਹਨੇ ਲਿਆ ਕਿਉਂ ਸੀਗਾ? ਉਹ ਪਹਿਲੇ ਤੇ ਇਹ ਦੱਸਿਆ ਵੀ ਉਹਦੀ ਪਾਵਰ ਸੀ, ਫਿਰ ਅਨਾਉਂਸਮੈਂਟ ਦੀ ਜਾਂਚ ਵਿਜੀਲੈਂਸ ਨਹੀਂ ਕਰਨੀ। ਅਸੀਂ ਤੇ ਬੇਨਤੀ ਕਰਾਂਗੇ ਇਹਦੀ ਜਾਂਚ ਜਿਹੜੀ ਈਡੀ ਤੇ ਸੀਬੀਆਈ ਦੀ ਇੱਕ ਸੰਯੁਕਤ ਟੀਮ ਬਣਾ ਕੇ ਪੂਰੇ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ। ਇਸ ਨੂੰ ਲੈ ਕੇ ਅਸੀਂ
ਇਹਦੇ ਸਬੰਧ 'ਚ ਆਰਥੋ ਵਿਭਾਗ ਦਾ ਚਾਰ ਦਾ ਇੱਕ ਡਾਕਟਰ ਆ, ਜਿਹਤੇ ਆਰੋਪ ਲੱਗਦਾ ਵੀ ਉਹਨੇ ਬੜੀ ਮੋਟੀ ਰਿਸ਼ਵਤ ਲਈ ਉਹਨੂੰ ਰੱਖਣ ਦੀ, ਲੱਖਾਂ ਰੁਪਈਏ, ਜਿਹੜਾ ਪ੍ਰਾਈਵੇਟ ਪ੍ਰੈਕਟਿਸ ਕਰਦੇ ਦੀ ਵੀਡੀਓ ਵੀ ਉਹਦੀ ਵਾਇਰਲ ਹੋਈ ਸੀ।
ਲੱਖਾਂ ਰੁਪਏ ਲੈਂਦੇ ਆ।
ਤੇ ਉਦੋਂ ਮਾਫੀਆ ਮੰਗਦਾ ਸੀ, ਮੈਂ ਸ਼ਰੀਫ ਆਦਮੀ, ਮੈਂ ਧੋਖੇ ਨਾਲ ਫਸ ਫਸ ਗਿਆ। ਉਹ ਬਹੁਤ ਕਰਪਟ ਆਦਮੀ ਆ, ਉਹਦਾ ਵੀ ਤਬਾਦਲਾ ਇੱਥੋਂ ਜਾਂ ਸਸਪੈਂਡ ਕੀਤਾ ਜਾਂ ਪਟਿਆਲੇ ਕਰਕੇ ਇਹਦੀ ਵੀ ਜਾਂਚ ਕਰਾਈ ਜਾਵੇ ਵੀ ਉਹਨੇ ਕਿਸ ਬਣਾ ਤੇ ਰੱਖਿਆ।
ਨਹੀਂ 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 ਉਹ ਜੀ ਇਕੱਲੀ ਜਾਂਚ ਨਹੀਂ ਹੋਣੀ ਚਾਹੀਦੀ ਵੀ ਉਹਦੇ ਜਿਹੜੀਆਂ ਜਾਂਚ ਹੋਣੀ ਚਾਹੀਦੀ ਹੈ ਵੀ ਉਹ ਕਿੰਨੇ ਕੈਦੀਆਂ ਨੂੰ ਦਾਖਲ ਕਰਦਾ, ਜਦੋਂ ਕੈਦੀਆਂ ਨੂੰ ਜ਼ਮਾਨਤ ਮਿਲਦੀ ਹੈ ਉਸ ਤੋਂ ਬਾਅਦ ਕੈਦੀ ਕਿੰਨਾ ਚਿਰ ਰਹਿੰਦੇ ਨੇ, ਇਹ ਤੇ ਵੀ ਗੱਲ ਕਰਾਂਗੇ।
ਹੁਣ ਵੇਖੋ, ਦਨੇਰੀ ਪਿੰਡ ਦੇ ਵਿੱਚ ਉੱਥੋਂ ਦਾ ਜਿਹੜੇ ਚੇਅਰਮੈਨ ਨੇ ਕੰਮ ਕਿਹਾ, ਉਹ ਵੀ ਕਹਿੰਦਾ ਕੰਮ ਨਹੀਂ ਹੋਇਆ। ਪਿੰਡ ਦਾ ਸਰਪੰਚ ਲੈ ਕੇ ਦੇਣ ਡਿਆ, ਸੁਸਾਇਟੀ ਦਾ ਚੇਅਰਮੈਨ ਲੈ ਕੇ ਦੇਣ ਡਿਆ ਜੇਠੂਆ ਦਾ ਵੀ ਅਸੀਂ ਕੰਮ ਲਿਆ ਨਹੀਂ, ਸਮੀਰ ਸਾਡਾ ਮੈਂਬਰ ਹੀ ਨਹੀਂ ਹੈਗਾ, ਅਸੀਂ ਨਾ ਸਮੀਰ ਨੂੰ ਕੰਮ ਦਿੱਤਾ ਤੇ ਕੋਈ ਪੇਮੈਂਟ ਨਾ ਦਿੱਤੀ ਜਾਵੇ। ਤੇ ਗੌਰਵ ਠਾਕਰ ਜੀ ਸ਼ਰੇਆਮ ਟਰਸਟ ਦੇ ਬੂਹੇ 'ਚ ਆਪਣੀ ਵੀਡੀਓ ਬਣਾ ਕੇ ਕਿ ਮੌਜੂਦਾ ਚੇਅਰਮੈਨ ਤੇ ਆਰੋਪ ਲਾ ਰਿਹਾ ਵੀ ਅਸ਼ੋਕ ਤਲਵਾੜ ਜੀ ਅਫਸਰਾਂ ਉੱਤੇ ਪ੍ਰੈਸ਼ਰ ਪਾਉਣ ਡਿਆ ਵੀ ਅੱਧੀ ਪੇਮੈਂਟ ਸੱਤ ਲੱਖ ਰੁਪਈਆ ਦੇ ਦਿਓ, ਅੱਧੀ ਬਾਅਦ 'ਚ ਦੇ ਦਿਓ, ਨਹੀਂ ਤੇ ਤੁਹਾਨੂੰ ਇਹ ਫਸਾ ਦੂਗਾ।
ਮੈਂ
ਜੇ ਤੁਹਾਡਾ ਇਹ ਕੱਟੜ ਇਮਾਨਦਾਰ ਸਰਕਾਰ ਦੀ ਸੀਐਮ ਸਾਹਿਬ, ਜੇ ਤੁਹਾਡੇ ਚੇਅਰਮੈਨ ਦੀ ਇੱਦਾਂ ਤੇ ਲਾਓਗੇ ਨਾ ਟਰਸਟਾਂ 'ਚ ਸਾਰੀਆਂ ਟਰਸਟਾਂ ਲੁੱਟੀਆਂ ਜਾਣੀਆਂ ਜੇ।
ਜੈਂਜ ਤੇ ਜਾਪਦਾ ਰਕੇਸ਼ ਜੀ,
ਇਹ ਇਹ ਵੇਖ ਲਿਓ, ਇਹ ਤੇ ਮਤਲਬ ਇਹ ਤੇ ਜਾਪਦਾ ਵੀ ਇਹ ਚੇਅਰਮੈਨ ਸਾਹਿਬ ਜਿਹੜੇ ਆ ਰੰਗੇ ਕੇ ਲੱਗਦੇ ਆ।
ਮੈਨੂੰ ਮੈਂ ਬੇਨਤੀ ਕਰੂੰਗਾ ਵੀਡੀਓ ਐਡੀਟਰ ਨੂੰ, ਉਹ ਜਿਹੜੀ ਗੌਰਵ ਠਾਕੁਰ ਦੀ ਵੀਡੀਓ ਹੈ ਉਹ ਵੀ ਥੋੜੀ ਨਾਲ ਦਿਖਾਏ।
ਨਮਸਕਾਰ ਪੰਜਾਬ ਵਾਸੀਓ, ਜਿੱਦਾਂ ਕਿ ਮੈਂ ਪਿਛਲੇ ਕਈ ਸਾਲਾਂ ਤੋਂ ਇੰਪਰੂਵਮੈਂਟ ਟਰੱਸਟ ਦੇ ਭ੍ਰਿਸ਼ਟਾਚਾਰ ਦੇ ਸਕੈਂਡਲ ਜਨਤਾ ਅੱਗੇ, ਸੀਐਮ ਸਾਹਿਬ ਅੱਗੇ, ਮੀਡੀਆ ਅੱਗੇ ਜਨਤਕ ਕਰਦਾ ਆ ਰਿਹਾ ਵਾਂ। ਇੱਕ ਉਹਨਾਂ ਵਿੱਚ ਇੱਕ ਮਸਲਾ ਹੈ ਦਲੇਰੀ ਪਿੰਡ ਦਾ, ਜਿਸ ਵਿੱਚ ਦੋ ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਮੈਂ ਮਾਨਯੋਗ ਚੇਅਰਮੈਨ ਸਾਹਿਬ, ਮਾਨਯੋਗ ਐਸਸੀ ਸਾਹਿਬ ਅਤੇ ਲ- ਆਪਣਾ ਲੋਕਲ ਬਾਡੀ ਦੇ ਮਾਨਯੋਗ ਸੈਕਟਰੀ ਸਾਹਿਬ ਨੂੰ ਵੀ ਰਿਟਨ ਕੰਪਲੇਂਟ ਦਿੱਤੀ ਹੋਈ ਹੈ। ਮਾਨਯੋਗ ਸੀਵੀਓ ਸਾਹਿਬ ਰਜੀਵ ਸੇਖੜੀ ਜੀ ਨੂੰ ਇਸ ਕੰਪਲੇਂਟ ਦਿੱਤੀ ਹੋਈ ਹੈ ਕਿ ਦਲੇਰੀ ਪਿੰਡ ਵਿੱਚ ਕੰਮ ਨਹੀਂ ਹੋਇਆ, ਜਿਸ ਵਿੱਚ ਉਸ ਟਾਈਮ ਦੇ ਐਕਸੀਅਨ ਸਾਹਿਬ ਨੇ ਵੀ ਆਪਣੇ ਬਿਆਨਾਂ ਵਿੱਚ ਕਿਹਾ ਹੈ, ਰਿਟਨ ਬਿਆਨਾਂ ਵਿੱਚ, ਫੋਨ ਦੇ ਕਾਲਿੰਗ ਵਿੱਚ, ਮੀਡੀਆ ਵਿੱਚ ਦੱਸਿਆ ਹੋਇਆ ਹੈ ਕਿ ਉਹ ਪਿੰਡ ਦਾ ਕੰਮ ਨਹੀਂ ਹੋਇਆ, ਅਸੀਂ ਬਿੱਲ ਰੋਕ ਦਿੱਤਾ, ਜਿਸ ਦਾ ਬਿੱਲ ਵੀ ਬਣ ਦੋ ਹਜ਼ਾਰ ਤੇਈ ਦਾ ਹੀ ਬਣ ਗਿਆ ਹੋਇਆ ਹੈ। ਉੱਥੇ ਮੌਕੇ ਦਾ ਬਿੱਲ ਇੱਕ ਸਮੀਰ ਉੱਪਲ ਠੇਕੇਦਾਰ, ਜੋ ਜੇਠੋਵਾਲ ਸੁਸਾਇਟੀ ਉੱਤੇ ਉਸਨੇ ਜੇਠੋਵਾਲ ਸੁਸਾਇਟੀ ਉੱਤੇ ਕੰਮ ਕੀਤਾ ਸੀ, ਉਸਨੇ ਉੱਥੇ ਕੰਮ ਤੇ ਕੋਈ ਵੀ ਨਹੀਂ ਹੋਇਆ। ਅੱਜ ਵੀ ਉੱਥੋਂ ਦੇ ਸਰਪੰਚ ਸਾਹਿਬ ਅਤੇ ਉੱਥੋਂ ਦੇ ਮੇਨ ਨੁਮਾਇੰਦਗੇ ਕਹਿ ਰਹੇ ਹੈ ਕਿ ਉੱਥੇ ਕੰਮ ਨਹੀਂ ਹੋਇਆ, ਪਰ ਬਿੱਲ ਦੋ ਹਜ਼ਾਰ ਤੇਈ ਦਾ ਬਣ ਕੇ ਪਾਸ ਹੋ ਗਿਆ ਹੋਇਆ ਹੈ, ਜਿਸ ਦੀ ਕੰਪਲੇਂਟ ਮੈਂ ਮਾਨਯੋਗ ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰੱਸਟ ਨੂੰ ਦਿੱਤੀ ਸੀ। ਉਹ ਕਹਿੰਦੇ ਸੀ ਕਿ ਫਾਈਲਾਂ ਮੇਰੇ ਕੋਲ ਪਈਆਂ ਹੈ, ਮੈਂ ਬਿੱਲ ਨਹੀਂ ਪਾਸ ਕਰਾਂਗਾ, ਪਰ ਬਿੱਲ ਪਾਸ ਹੋਣ ਕੀ ਸਾਈਨ ਨਹੀਂ ਹੋਣੇ ਉਹਨਾਂ ਦੇ ਬਿੱਲ ਵਿੱਚ। ਮੈਨੂੰ ਪਤਾ ਲੱਗਾ ਸੀ ਜਿਸ ਕੀ ਇਹ ਬਿੱਲ ਆਪਣਾ ਬਿਨਾਂ ਕੰਮ ਕੀਤੇ ਆ ਫਾਈਲਾਂ ਦੇ ਬਿੱਲ ਬਣੇ ਹੋਏ ਆ, ਜਦ ਕਿ ਉੱਥੋਂ ਦੇ ਐਸਡੀਓ ਐਕਸੀਅਨ ਸਾਹਿਬ ਵੀ ਮੰਨ ਰਹੇ ਆ ਕਿ ਕੰਮ ਨਹੀਂ ਹੋਏ, ਉੱਥੇ ਬਿੱਲ ਪਾਸ ਹੋ ਗਏ। ਅੱਜ ਵੀ ਮੌਕੇ ਤੇ ਜਾ ਕੇ ਵੇਖ, ਦਲੇਰੀ ਪਿੰਡ ਜਾ ਕੇ ਵੇਖ ਸਕਦੇ ਹੋ ਕਿ ਉੱਥੇ ਕੰਮ ਕੋਈ ਵੀ ਨਹੀਂ ਹੋਇਆ, ਪਰ ਚੌਦਾਂ ਲੱਖ ਦਾ ਸਰਕਾਰ ਨੂੰ ਠੱਗ ਗਬਨ ਹੋ ਰਿਹਾ। ਚੌਦਾਂ ਲੱਖ ਸਰਕਾਰ ਦੀ ਜਨਤਾ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਠੇਕੇਦਾਰ ਵੱਲੋਂ ਲੁੱਟਿਆ ਜਾ ਰਿਹਾ ਹੈ। ਇਹ ਠੇਕੇਦਾਰ ਨੇ ਜੇਠੋਵਾਲ ਸੁਸਾਇਟੀ ਦੀ ਸੁਸਾਇਟੀ ਜਿਸ ਦੀ ਸੁਸਾਇਟੀ ਹੈ, ਉਸਨੇ ਵੀ ਰਿਟਨ ਲਿਖ ਕੇ ਮਾਨਯੋਗ ਚੇਅਰਮੈਨ ਸਾਹਿਬ ਨੂੰ ਦਿੱਤਾ ਹੈ ਕਿ ਮੇਰੀ ਸੁਸਾਇਟੀ ਦਾ ਇਸ ਬੈਂਕ ਵਿੱਚ ਡੁਪਲੀਕੇਟ ਅਕਾਊਂਟ ਖੋਲ੍ਹ ਕੇ ਉਹ 'ਚ ਪੇਮੈਂਟ ਲਿੱਤੀ ਜਾ ਰਹੀ ਹੈ, ਜਦ ਕਿ ਇਹ ਪੇਮੈਂਟ ਜੇਠੋਵਾਲ ਸੁਸਾਇਟੀ ਦੇ ਪ੍ਰਧਾਨ ਉਹਨਾਂ ਦੀ ਕਮੇਟੀ ਨੂੰ ਮਿਲਣੀ ਚਾਹੀਦੀ ਹੈ, ਨਾ ਕਿ ਸੁਸਾਇਟੀ ਨੂੰ। ਇਹ ਠੇਕੇਦਾਰ ਜਿਹੜਾ ਸਮੀਰ ਉੱਪਲ ਠੇਕੇਦਾਰ ਹੈ, ਇਹ 'ਤੇ ਮਾਨਯੋਗ ਦੋ ਹਜ਼ਾਰ ਤੇਈ ਨੂੰ ਮਾਨਯੋਗ DC ਸਾਹਿਬ ਨੇ ਵੀ ਪਰਚੇ ਦੇ ਆਰਡਰ ਕੀਤੇ ਹੋਏ ਇਸ ਉੱਤੇ। ਇਸ ਦੀਆਂ ਦੋ ਤਿੰਨ ਫਰਮਾਂ ਹੈ। ਹੁਣ ਮੈਨੂੰ ਪਤਾ ਲੱਗਾ ਸੀ ਕਿ ਮਾਨਯੋਗ ਚੇਅਰਮੈਨ ਸਾਹਿਬ ਨੇ ਆਪਣੇ ਅਧਿਕਾਰੀਆਂ ਤੇ ਪ੍ਰੈਸ਼ਰ ਪਾ ਕੇ ਉਹਨਾਂ ਨੇ ਐਕਸੀਅਨ ਸਾਹਿਬ ਨੂੰ ਕਿਹਾ ਵਾ ਕਿ ਤੁਸੀਂ ਇਹਦਾ ਸੱਤ ਲੱਖ ਦਾ ਬਿੱਲ ਬਣਾ ਦਿਓ, ਬਾਕੀ ਰਹਿਣ ਦਿਓ, ਐਵੇਂ ਨਹੀਂ ਤੇ ਉਹ ਵਿਜੀਲੈਂਸ 'ਚ ਕੰਪਲੇਂਟ ਕਰੇਗਾ। ਇਹ ਅਫਸਰਾਂ ਨੂੰ ਡਰਾ ਕੇ ਧਮਕਾ ਕੇ ਵਿਜੀਲੈਂਸ ਦੀ ਕੰਪਲੇਂਟ ਦੇ ਕੇ ਤੇ ਇਹ ਅਫਸਰਾਂ ਨੂੰ ਡਰਾ ਧਮਕਾ ਰਿਹਾ ਹੈ। ਨਾਲ ਆਪਣਾ ਐਸੇ ਐਸੇ ਕਰਕੇ ਚੇਅਰਮੈਨ ਸਾਹਿਬ ਨੇ ਵੀ ਕਿਹਾ ਹੋਇਆ ਕਿ ਐਕਸੀਅਨ ਸਾਹਿਬ ਇਸ ਦੀ ਸੱਤ ਲੱਖ ਰੁਪਏ ਦੀ ਪੇਮੈਂਟ ਕਰ ਦਿਓ। ਮਾਨਯੋਗ ਚੇਅਰਮੈਨ ਸਾਹਿਬ, ਮੈਂ ਆਪ ਜੀ ਅੱਗੇ ਬੇਨਤੀ ਕਰਦਾ ਹਾਂ, ਅੱਜ ਦਲੇਰੀ ਪਿੰਡ ਦੇ ਪ੍ਰਧਾਨ ਸਾਹਿਬ ਨੇ ਵੀ ਅਤੇ ਐਕਸ ਆਪਣਾ ਚੇਅਰਮੈਨ ਸਾਹਿਬ ਨੇ ਵੀ ਉਹਨਾਂ ਨੂੰ ਰਿਟਨ ਕੰਪਲੇਂਟ ਦਿੱਤੀ ਹੈ, ਜੋ ਕਿ ਮੇਰੇ ਫੋਨ ਵਿੱਚ ਵੀ ਹੈ, ਕਿ ਦਲੇਰੀ ਪਿੰਡ ਦੇ ਵਿੱਚ ਬਿੱਲ ਦੀ ਪੇਮੈਂਟ ਨਾ ਕੀਤੀ ਜਾਵੇ। ਮੈਂ ਮਾਨਯੋਗ ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ, ਇੱਕ ਵਾਰੀ ਫੇਰ ਤੋਂ ਬੇਨਤੀ ਕਰਦਾ, ਮੀਡੀਆ ਰਾਹੀਂ ਬੇਨਤੀ ਕਰਦਾ ਹਾਂ ਕਿ ਪਲੀਜ਼ ਇਹ ਇਹ ਦਲੇਰੀ ਪਿੰਡ ਵਿੱਚ ਕੰਮ ਨਹੀਂ ਹੋਏ, ਉਹਦੇ ਉਹਦੇ ਕੰਮਾਂ ਦੀ ਜਾਂਚ ਕੀਤੀ ਜਾਵੇ। ਜਿਹੜੇ ਬਿੱਲ ਐਡਵਾਂਸ ਦੋ ਹਜ਼ਾਰ ਤੇਈ ਦੇ ਬਣੇ ਹੋਏ ਬਿਨਾਂ ਕੰਮ ਤੋਂ, ਉਹ ਕੰਮਾਂ ਦੇ ਆਧਾਰ ਤੇ ਉਸ ਠੇਕੇਦਾਰ ਤੇ ਉਸ ਜਿਹੜੇ ਜਿੰਨਾ ਅਫਸਰਾਂ ਨੇ ਬਣਾਇਆ ਉਹਨਾਂ ਦੇ ਅਫਸਰਾਂ ਉੱਪਰ ਤੁਰੰਤ ਕਾਰਵਾਈ ਕੀਤੀ ਜਾਵੇ। ਜੇ ਇਹ ਆਪਣਾ ਇੱਥੇ ਚੇਅਰਮੈਨ ਸਾਹਿਬ ਕਾਰਵਾਈ ਨਹੀਂ ਕਰਦੇ ਤੇ ਮੈਂ ਬਹੁਤ ਜਲਦੀ ਵਿਜੀਲੈਂਸ ਅਤੇ ਹੁਣ ਇੰਪਰੂਵਮੈਂਟ ਟਰਸਟ ਦੇ ਬਾਹਰ ਜਨਤਾ ਨਾਲ, ਪਬਲਿਕ ਨਾਲ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਇੱਥੋਂ ਲੁੱਟ ਖਸੁੱਟ ਜਿਹੜੀ ਚੱਲ ਰਹੀ ਹੈ ਇੰਪਰੂਵਮੈਂਟ ਟਰਸਟ ਵਿੱਚ, ਆਮ ਆਦਮੀ ਪਾਰਟੀ ਸਰਕਾਰ ਵੀ ਚੱਲ ਰਹੀ ਹੈ, ਅਸੀਂ ਸਟੈਂਡ ਲਵਾਂਗੇ, ਮੈਂ ਸਟੈਂਡ ਲਵਾਂਗਾ, ਮੇਰੇ ਨਾਲ ਮੀਡੀਆ ਜਿਸ ਨੂੰ ਆਪਣਾ ਲੋਕਤੰਤਰ ਤੀਜੀ ਅੱਖ ਕਿਹਾ ਜਾਂਦਾ, ਉਹ ਸਟੈਂਡ ਲਏਗੀ। ਮੈਂ ਫੇਰ ਤੋਂ ਚੇਅਰਮੈਨ ਸਾਹਿਬ ਅੱਗੇ ਬੇਨਤੀ ਕਰਦਾ ਹਾਂ ਕਿ ਇੰਪਰੂਵਮੈਂਟ ਟਰਸਟ 'ਚ ਹੋ ਰਹੀ ਲੁੱਟ, ਉੱਚ ਵੱਡੇ ਵੱਡੇ ਠੇਕੇਦਾਰਾਂ ਦੁਆਰਾ ਮਚਾਈ ਜਾ ਰਹੀ ਠੁ ਲੁੱਟ ਨੂੰ ਰੋਕਿਆ ਜਾਵੇ ਅਤੇ ਇਸ ਬਿੱਲ ਨੂੰ ਪਾਸ ਨਾ ਕੀਤਾ ਜਾਵੇ। ਧੰਨਵਾਦ ਜੀ।
ਉਹ ਵੀਡੀਓ ਵੇਖਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਸ਼ਿਕਾਇਤ ਜਿਹੜੀ ਹੈ ਗੌਰਵ ਠਾਕੁਰ ਵੱਲੋਂ ਕੀਤੀ ਗਈ ਹੈ, ਇੱਕ ਉਹਦੀਆਂ ਕਾਪੀਆਂ ਵੀ ਭੇਜੀਆਂ ਗਈਆਂ ਮਾਨਯੋਗ ਮੁੱਖ ਸਕੱਤਰ ਪੰਜਾਬ ਨੂੰ, ਡਾਇਰੈਕਟਰ ਲੋਕਲ ਬਾਡੀਜ਼ ਨੂੰ, ਮਾਨਯੋਗ ਮੁੱਖ ਇੰਜੀਨੀਅਰ, ਮੁੱਖ ਵਿਜੀਲੈਂਸ ਅਫਸਰ, ਨਗਰ ਸੁਧਾਰ ਟਰਸਟ ਦੇ ਚੇਅਰਮੈਨ ਨੂੰ ਤੇ ਨਿਗਰਾਨ ਇੰਜੀਨੀਅਰ ਨੂੰ। ਨਿਗਰਾਨ ਇੰਜੀਨੀਅਰ ਤੇ ਬਸ ਚਲੋ ਰੱਬ ਦਾ ਰਾਖਾ। ਠੇਕੇਦਾਰ ਨਾਲ ਵਿਸ਼ਾ ਲਿਖਦੇ ਨੇ, ਠੇਕੇਦਾਰ ਸੁਨੀਲ ਉੱਪਲ ਦੁਆਰਾ ਜਾਲੀ ਸਰਕਾਰੀ ਦਸਤਖਤ, ਹੋਰ ਜਾਲੀ ਬੈਂਕ ਅਕਾਊਂਟ ਖੋਲ ਕੇ ਅਤੇ ਉੱਚ ਅਫਸਰਾਂ ਨਾਲ ਮਿਲ ਕੇ ਬਿਨਾਂ ਕੰਮ ਕੀਤਿਆਂ ਫਰਜ਼ੀ ਬਿੱਲ ਬਣਾ ਕੇ ਸਰਕਾਰ ਨਾਲ ਧੋਖਾਧੜੀ ਕਰਨ ਸੰਬੰਧੀ। ਅੱਗੇ ਲਿਖਦੇ ਨੇ, ਬੇਨਤੀ ਹੈ ਕਿ ਮੈਂ ਗੌਰਵ ਠਾਕੁਰ ਪ੍ਰਧਾਨ ਉਮੀਦ ਐਨਜੀਓ ਬੇਨਤੀ ਕਰਦਾ ਹਾਂ ਕਿ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਵਿੱਚ ਸੁਨੀਲ ਉੱਪਲ ਨਾਂ ਦਾ ਠੇਕੇਦਾਰ ਆਪਣੇ ਜਾਲੀ ਦਸਤਾਵੇਜ਼ ਲਾ ਕੇ ਇਸ ਨੇ ਸਰਕਾਰ ਨਾਲ ਧੋਖਾਧੜੀ ਕੀਤੀ ਹੈ। ਇਸ ਦੋਸ਼ ਦੇ ਤਹਿਤ ਤਿੰਨ ਦੋ ਦੋ ਹਜ਼ਾਰ ਤੇਈ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਕਮ ਚੇਅਰਮੈਨ ਨੇ ਉਸ ਦੇ ਉੱਪਰ ਐਫ ਆਈ ਆਰ ਦਰਜ ਕਰਨ ਦੀ ਵੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਨੂੰ ਲਿਖ ਦਿੱਤਾ ਸੀ, ਪਰ ਜਿਹੜੇ ਇਹਦੇ ਆਕਾ ਨੇ ਉਹਨਾਂ ਨੂੰ ਲੱਗਦਾ ਜੇ ਇਹ ਫੜਿਆ ਗਿਆ ਤੇ ਅਸੀਂ ਵੀ ਨਾਲ ਫੜੇ ਜਾਵਾਂਗੇ। ਮੈਂ ਵੀ ਬੇਨਤੀ ਕਰੂੰਗਾ ਵੀ ਇਹਨਾਂ ਦੇ ਚਾਰ ਪੰਜ ਬੰਦਿਆਂ ਦਾ ਨਾਰਕੋ ਟੈਸਟ ਹੀ ਕਰਾ ਲਓ ਵੀ ਸਭ ਕੁਝ ਸੱਚ ਬਖ ਦੇਣਗੇ।
ਆ ਚੇਅਰਮੈਨ ਸਾਹਿਬ ਤੇ ਰਵੀ ਸਾਹਿਬ ਦੀ ਮਿਹਰਬਾਨੀ ਹੋਈ ਨਾ, ਨਹੀਂ ਹੋਇਆ। ਹੁਣ ਤੁਸੀਂ ਜੇਈ ਸਾਹਿਬ ਨੂੰ ਪੁੱਛਣ ਦੇ, ਜੇਈ ਘੋਟੀ ਆ ਸਾਰੀ ਗੱਲ। ਜੇਈ ਕੀ ਕਹਿੰਦਾ ਅੱਗੋਂ, ਮੈਨੂੰ ਨਹੀਂ ਪਤਾ ਹੁੰਦਾ ਸੀ ਤੇ ਰਿਪੋਰਟ ਬਣਾਤੀ ਸੀ, ਅੱਗੋਂ ਪਰਚਾ ਕੋਈ ਨਹੀਂ। ਰਵੀ ਸਾਹਿਬ, ਇਹ ਰਵੀ ਸਾਹਿਬ ਦੱਸਣਗੇ।
ਉਹਨੂੰ ਫੀਸ ਮਿਲ ਗਈ ਨਾ ਆਪਣੀ,
ਉਹ ਹੁਣ ਪਤਾ ਲੱਗਾ ਵੀ ਇਹੋ ਹੀ ਜੇਈ ਨੇ ਪਹਿਲਾਂ ਡਾਕੂਮੈਂਟ ਦੇਣ ਡਿਆ, ਇਹੋ ਹੀ ਜੇਈ ਤੇ ਹੁਣ ਰਾਜੀਨਾਮਾ ਹੋ ਗਿਆ ਉਹਦੇ ਨਾਲ, ਫਿਰ ਤੇ ਫਿਰ ਗੱਲ ਹੋ ਗਿਆ।
ਇਹੋ ਹੀ ਫੀਸ। ਉਹ ਵੇਖੋ ਕਹਿੰਦੇ ਵੀ ਰਲ ਕੇ ਖਾਵਾਂਗੇ ਨਾ ਹੁਣ, ਵੀ ਤੂੰ ਇਕੱਲਾ ਕਿਉਂ।
ਹਾਂ,
ਅੱਛਾ, ਅੱਗੇ ਅੱਗੇ ਕੀ ਲਿਖਦੇ ਨੇ ਉਹ? ਕਹਿੰਦੇ ਇਹ ਠੇਕੇਦਾਰ ਕਈ ਤਰ੍ਹਾਂ ਦੀਆਂ ਜਾਲੀ ਫਰਮਾਂ, ਜਾਲੀ ਕੋਆਪਰੇਟਿਵ ਸੁਸਾਇਟੀਆਂ, ਕਈ ਜਾਲੀ ਬੈਂਕ ਅਕਾਊਂਟ ਤੇ ਟਰਸਟ ਦੇ ਉੱਚ ਅਫਸਰਾਂ ਨਾਲ ਮਿਲ ਕੇ ਬਿਨਾਂ ਕੰਮ ਕੀਤਿਆਂ ਜਾਲੀ ਬਿੱਲ ਬਣਾ ਕੇ ਪੰਜਾਬ ਸਰਕਾਰ ਨਾਲ ਧੋਖਾਧੜੀ ਕਰ ਰਿਹਾ ਹੈ, ਪਰ ਇਸ ਦੀ ਪਹੁੰਚ ਜ਼ਿਆਦਾ ਹੋਣ ਕਰਕੇ ਕੋਈ ਵੀ ਅਧਿਕਾਰੀ ਇਸ ਉੱਪਰ ਕਾਰਵਾਈ ਨਹੀਂ ਕਰ ਰਿਹਾ। ਅੱਗੇ ਕੀ ਲਿਖਦੇ ਨੇ? ਕਹਿੰਦੇ ਮੈਂ ਖੁਦ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸ ਠੇਕੇਦਾਰ ਵੱਲੋਂ ਜੇਠੂਵਾਲ ਸੁਸਾਇਟੀ ਦੇ ਨਾਂ ਤੇ ਦਲੀਰੀ ਪਿੰਡ ਦਾ ਚੌਦਾਂ ਲੱਖ ਰੁਪਏ ਦਾ ਬਿਨਾਂ ਕੰਮ ਕੀਤਿਆਂ ਜਾਲੀ ਬਿੱਲ ਬਣਾ ਕੇ, ਜੋ ਕਿ ਐਮਬੀ ਬੁੱਕ ਵਿੱਚ ਪਿਛਲੇ ਸਾਲ ਦੀ ਐਂਟਰੀ ਹੈ। ਪਿੰਡ ਦੇ ਸਰਪੰਚ ਸਾਹਿਬ ਵੱਲੋਂ ਤੇ ਐਕਸ ਚੇਅਰਮੈਨ ਸਾਹਿਬ ਦਮਨਦੀਪ ਉੱਪਲ ਜੀ ਵੱਲੋਂ ਵੀ ਲਿਖਤ ਤੌਰ ਤੇ ਟਰਸਟ ਨੂੰ ਦਿੱਤਾ ਗਿਆ ਕਿ ਦਲੇਰੀ ਪਿੰਡ ਵਿੱਚ ਕੰਮ ਨਹੀਂ ਹੋਏ ਤੇ ਬਿਨਾਂ ਕੰਮ ਕੀਤਿਆਂ ਦੋ ਹਜ਼ਾਰ ਤੇਈ ਪਹਿਲਾਂ ਤੋਂ ਹੀ ਜਾਲੀ ਬਿੱਲ ਬਣ ਗਏ ਹੋਏ ਹਨ। ਜੇਠੂਵਾਲ ਸੁਸਾਇਟੀ ਨੂੰ ਹੁਣ ਹੋਰ ਪੇਮੈਂਟ ਨਾ ਦਿੱਤੀ ਜਾਵੇ। ਅੱਗੇ ਲਿਖਦੇ ਨੇ, ਕਹਿੰਦੇ ਮੇਰੀ ਵੀ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਚੇਅਰਮੈਨ ਅੱਗੇ ਬੇਨਤੀ ਹੈ ਕਿ ਜੋ ਵੀ ਦਲੇਰੀ ਪਿੰਡ ਵਿੱਚ ਕੰਮ ਹੋਏ ਹਨ ਉਸ ਦੀ ਪੇਮੈਂਟ ਨਾ ਕੀਤੀ ਜਾਵੇ, ਕਿਉਂਕਿ ਉੱਥੇ ਕੋਈ ਕੰਮ ਨਹੀਂ ਹੋਇਆ, ਸਿਰਫ ਜਾਲੀ ਬਿੱਲ ਬਣੇ ਨੇ। ਅੱਗੇ ਲਿਖਦੇ ਨੇ, ਸੁਨੀਲ ਉੱਪਲ ਠੇਕੇਦਾਰ ਨੇ ਜੇਠੂਵਾਲ ਸੁਸਾਇਟੀ ਦਾ ਕਿਸੇ ਹੋਰ ਬੈਂਕ ਵਿੱਚ ਫਰਜ਼ੀ ਅਕਾਊਂਟ ਖੋਲ੍ਹ ਕੇ ਤੇ ਪੇਮੈਂਟ ਕਰਵਾਈ ਹੈ ਕਢਵਾਈ ਹੈ, ਜਿਸ ਦੀ ਦਰਖਾਸਤ ਜੇਠੂਵਾਲ ਸੁਸਾਇਟੀ ਦੇ ਪ੍ਰਧਾਨ ਨੇ ਚੌਵੀ ਗਿਆਰਾਂ ਗਿਆਰਾਂ ਦੋ ਹਜ਼ਾਰ ਤੇਈ ਨੂੰ ਮਾਨਯੋਗ ਚੇਅਰਮੈਨ ਸਾਹਿਬ ਨਗਰ ਸੁਧਾਰ ਟਰਸਟ ਅੰਮ੍ਰਿਤਸਰ, ਮਾਨਯੋਗ ਮੁੱਖ ਇੰਜੀਨੀਅਰ ਡਾਇਰੈਕਟਰ ਸਥਾਨਕ ਸਰਕਾਰਾਂ ਪੰਜਾਬ ਚੰਡੀਗੜ੍ਹ, ਮੁੱਖ ਵਿਜੀਲੈਂਸ ਅਫਸਰ ਨੂੰ ਲਿਖਤੀ ਤੌਰ ਤੇ ਦਿੱਤੀ ਹੈ ਕਿ ਠੇਕੇਦਾਰ ਸੁਨੀਲ ਉੱਪਲ ਅਤੇ ਇੰਜੀਨੀਅਰ ਕਾਰਜਕਾਰ ਸਾਧਕ ਅਫਸਰ ਅੰਮ੍ਰਿਤਸਰ ਬਾਬਲ ਜੇਠੂਵਾਲ ਸਹਿਕਾਰੀ ਕਿਰਤ ਤੇ ਉਸਾਰੀ ਸਭਾ ਦੇ ਟੈਂਡਰ ਅਨਅਧਿਕਾਰਿਕ ਵਿਅਕਤੀ ਪਾਸੋਂ ਪ੍ਰਾਪਤ ਕਰਨ ਅਤੇ ਕੰਮਾਂ ਦੀ ਪੇਮੈਂਟ ਵੀ ਅਨਅਧਿਕਾਰਤ ਵਿਅਕਤੀ ਨੂੰ ਕਰਨ ਸੰਬੰਧੀ ਡਾਇਰੀ ਨੰਬਰ ਤਿੰਨ ਸੌ ਚਾਲੀ ਚੁਤਾਲੀ ਮਿਤੀ ਚੌਵੀ ਗਿਆਰਾਂ ਦੋ ਹਜ਼ਾਰ ਤੇਈ ਸ਼ਿਕਾਇਤ ਦਿੱਤੀ ਹੋਈ ਹੈ ਤੇ ਸੁਨੀਲ ਉੱਪਲ ਨੇ ਜੇਠੂਵਾਲ ਕੋਆਪਰੇਟਿਵ ਦਾ ਜਾਲੀ ਅਕਾਊਂਟ ਖੋਲ੍ਹ ਕੇ ਸਰਕਾਰ ਨਾਲ ਹੇਰਾਫੇਰੀ ਕੀਤੀ ਹੈ। ਉਹ ਅੱਗੇ ਲਿਖਦੇ ਨੇ, ਮੇਰੀ ਆਪ ਜੀ ਅੱਗੇ ਬੇਨਤੀ ਹੈ ਕਿ ਜਿਸ ਬੈਂਕ ਮੈਨੇਜਰ ਨੇ ਅਤੇ ਸੁਨੀਲ ਉੱਪਲ ਨੇ ਜਾਲੀ ਬੈਂਕ ਅਕਾਊਂਟ ਖੋਲ੍ਹ ਕੇ ਸਰਕਾਰ ਨਾਲ ਧੋਖਾਧੜੀ ਕੀਤੀ ਹੈ ਤੇ ਜਿਨ੍ਹਾਂ ਨਗਰ ਸੁਧਾਰ ਟਰਸਟ ਦੇ ਉੱਚ ਅਧਿਕਾਰੀਆਂ, ਅਕਾਊਂਟੈਂਟ ਤੇ ਹੋਰ ਵੀ ਜੋ ਅਧਿਕਾਰੀ ਇਸ ਗਬਨ ਵਿੱਚ ਸ਼ਾਮਲ ਨੇ, ਉਹਨਾਂ ਅਧਿਕਾਰੀਆਂ ਉੱਪਰ ਬਣਦੀ ਕਾਨੂੰਨੀ ਵਾਰ ਕਾਰਵਾਈ ਕੀਤੀ ਜਾਵੇ। ਇੰਪਰੂਵਮੈਂਟ ਟਰਸਟ ਅਧਿਕਾਰੀ ਅੱਗੇ ਵੀ ਬੇਨਤੀ ਕਰਦਾ ਹਾਂ ਕਿ ਸੁਨੀਲ ਉੱਪਲ ਦੀਆਂ ਫਰਮਾਂ M S core construction, Kranchi electronics and Jethuwal society ਦੀ ਜਾਂਚ ਕਰਵਾਈ ਜਾਏ ਤੇ ਪਿਛਲੇ ਚਾਰ ਸਾਲ ਦੇ ਜਿੱਥੇ-ਜਿੱਥੇ ਵੀ ਕੰਮ ਹੋਏ ਹਨ ਤੇ ਬਿੱਲਾਂ ਦੀ ਅੰਮ੍ਰਿਤਸਰ ਦੇ ਬਾਹਰੀ ਅਧਿਕਾਰੀਆਂ ਤੋਂ ਜਾਂਚ ਕਰਾਈ ਜਾਵੇ ਅਤੇ ਇਹਨਾਂ ਫਰਮਾਂ ਨੂੰ ਬਲੈਕਲਿਸਟ ਕੀਤਾ ਜਾਵੇ। ਇਹ ਵੇਖੋ, ਇਹ ਬੰਦਾ ਆਮ ਬੰਦਾ ਤੇ ਸ਼ਿਕਾਇਤ ਹੀ ਕਰ ਸਕਦਾ ਹੈ। ਚਿੱਠੀਆਂ ਤੁਹਾਨੂੰ ਤੁਸੀਂ ਦਿਖਾ ਦਿੱਤੀਆਂ ਦੋਨੋਂ, ਫੈਸਲਾ ਤੁਸੀਂ ਕਰਨਾ ਹੈ ਕਿ ਕੀ ਵਾਕਈ ਰੰਗਲਾ ਪੰਜਾਬ ਬਣਿਆ।
ਭੰਡਾਰੀ ਸਾਹਿਬ, ਇੱਕ ਸਰ
ਕੀ ਦਮਨਦੀਪ ਉੱਪਲ ਸਾਬਕਾ ਚੇਅਰਮੈਨ ਦਮਨਦੀਪ ਸਿੰਘ ਉਹ ਕਹਿ ਰਹੇ ਨੇ ਰੌਲਾ ਪਾ ਪਾ ਕੇ, ਸਾਡੇ ਨਾਲ ਉਹਨਾਂ ਦੀ ਗੱਲ ਹੋਈ ਹੈ ਵੀ ਮੇਰੇ ਕੰਮਾਂ ਦੀ ਵੀ ਜਾਂਚ ਕਰਾਓ ਤੇ ਬਾਕੀ ਚੇਅਰਮੈਨਾਂ ਦੇ ਕੰਮਾਂ ਦੀ ਵੀ ਜਾਂਚ ਕਰਾਓ। ਹਾਂਜੀ ਰਕੇਸ਼ ਜੀ, ਤੁਸੀਂ ਕੁਛ ਕਹਿ ਰਹੇ?
ਇਹ ਮੈਂ ਫਿਰ ਇੱਕ ਬੇਨਤੀ ਕਰੂੰ ਸਰਕਾਰ ਨੂੰ ਵੀ ਇੱਕ ਮਹਿਕਮੇ ਦਾ ਗੱਬਰ ਸਿੰਘ ਚੰਡੀਗੜ੍ਹ ਬੈਠਾ ਮਹਾ ਕਰਪਟ ਆਦਮੀ ਆ, ਉਹਦੇ ਬਾਰੇ ਸਾਨੂੰ ਕਾਫੀ ਦਸਤਾਵੇਜ਼ ਮਿਲ ਗਏ ਆ, ਕੁਛ ਅਸੀਂ ਹੋਰ ਕਲੈਕਟ ਕਰ ਰਹੇ ਆ, ਜਿਹੜਾ ਅਸੀਂ ਗੱਬਰ ਸਿੰਘ ਦਾ ਨਾਮ ਉਜਾਗਰ ਕਰਾਂਗੇ, ਜਿਹੜਾ ਲੁੱਟ ਰਿਹਾ, ਜਿਹਦੇ ਇਸ਼ਾਰੇ 'ਤੇ ਸਾਰੇ ਠੇਕੇ ਮੇ ਅਲਾਟ ਹੁੰਦੇ ਆ, ਜਿਹਦੀ ਆਪ ਕਈ ਠੇਕੇਦਾਰਾਂ ਨਾਲ ਹਿੱਸੇਦਾਰੀ ਆ, ਜਿਹਦੇ ਕੋਲ ਸਾਰੀਆਂ ਇਨਕੁਆਇਰੀਆਂ ਲੱਗਦੀਆਂ, ਮਹਾ ਕਰਪਟ ਆਦਮੀ ਆ।
ਜੀ ਜੀ ਜੀ
ਜਿੰਨੇ ਚਿਰ ਤੱਕ ਉਹ ਰਹੂ, ਜਿੰਨੇ ਚਿਰ ਤੱਕ ਉਹ ਇਨਕੁਆਇਰੀਆਂ ਰਹੂ, ਇਹ ਭ੍ਰਸ਼ਟਾਚਾਰ ਨਹੀਂ ਮੁੱਕ ਸਕਦਾ, ਨਹੀਂ ਮੁੱਕ ਸਕਦਾ ਤੇ ਨਹੀਂ ਮੁੱਕ ਸਕਦਾ।
ਅਸੀਂ ਇਸ ਨੂੰ ਲੈ ਕੇ ਸੁਨੀਲ ਉੱਪਲ ਨਾਲ ਗੱਲ ਕੀਤੀ, ਕੋਸ਼ਿਸ਼ ਕੀਤੀ, ਦੋ ਵਾਰੀ ਮੈਂ ਫੋਨ ਕੀਤਾ ਉਹਨਾਂ ਦੇ ਨੰਬਰ ਤੇ double nine triple one double five zero one two, ਪਰ ਉਹਨਾਂ ਨੇ ਰਿਸੀਵ ਨਹੀਂ ਕੀਤਾ ਸਾਡਾ ਫੋਨ। ਜਦੋਂ ਵੀ ਸਾਡੇ ਨਾਲ ਗੱਲ ਹੋਏਗੀ, ਕਿਉਂਕਿ ਸਾਡਾ ਫਰਜ਼ ਹੈ ਉਹਨਾਂ ਨਾਲ ਗੱਲ ਕਰਨਾ, ਕਿਉਂਕਿ ਜਦੋਂ ਉਹਨਾਂ ਦੇ ਆਰੋਪ ਲੱਗੇ ਨੇ ਇੰਨੇ ਸਾਰੇ, ਉਹਨਾਂ ਦਾ ਪੱਖ ਜਾਣਨਾ ਵੀ ਬਹੁਤ ਜ਼ਰੂਰੀ ਹੈ। ਚਲੋ ਅਸੀਂ ਜਨਤਾ ਦੇ ਜਨਤਾ ਦੀ ਅਦਾਲਤ ਦੇ ਵਿੱਚ ਸਾਰੇ ਕੰਮ ਰੱਖ ਰੱਖ ਦਿੱਤੇ ਨੇ। ਵਾਕਈ ਜਿੰਨਾ ਪੈਸਾ ਕਾਰਪੋਰੇਸ਼ਨ ਤੇ ਇੰਪਰੂਵਮੈਂਟ ਟਰੱਸਟ ਇਹ ਖਰਚ ਕਰਦੇ ਨੇ ਡਿਵੈਲਪਮੈਂਟਾਂ ਤੇ, ਜੇ ਉਹ ਪੈਸਾ ਅੱਧਾ ਪੈਸਾ ਵੀ ਲੱਗ ਜਾਂਦਾ ਡਿਵੈਲਪਮੈਂਟਾਂ ਤੇ, ਤੇ ਸਾਨੂੰ ਗਲੀਆਂ ਨਾਲੀਆਂ ਹਰ ਸਾਲ ਬਣਾਉਣ ਦੀ ਲੋੜ ਨਾ ਪੈਂਦੀ, ਇਹ ਚਾਂਦੀ ਦੀਆਂ ਸੋਨੇ ਦੀਆਂ ਸੜਕਾਂ ਬਣ ਜਾਣੀਆਂ ਸੀ। ਪਰ ਇਹਨਾਂ ਨੂੰ ਢੀਠਾਂ ਨੂੰ ਕੋਈ ਫਰਕ ਨਹੀਂ ਪੈਂਦਾ, ਸਰਕਾਰ ਕੋਈ ਹੋਵੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਵੱਧ ਤੋਂ ਵੱਧ ਕੀ ਹੋਏਗਾ ਸਾਨੂੰ, ਅਸੀਂ ਚਾਰਜ ਸ਼ੀਟ ਹੋ ਜਾਵਾਂਗੇ, ਚਾਰਜ ਸ਼ੀਟ ਹੋਵਾਂਗੇ ਤੇ ਅਸੀਂ ਜਵਾਬ ਦੇ ਦਿਆਂਗੇ, ਬਹੁਤ ਹੱਦ ਹੋਏਗੀ ਤੇ ਸਸਪੈਂਡ ਹੋ ਜਾਵਾਂਗੇ। ਸਸਪੈਂਸ਼ਨ ਵੀ ਕੋਈ ਸਜ਼ਾ ਨਹੀਂ ਹੈ। ਮਾਨ ਸਾਹਿਬ, ਇਹਨਾਂ ਨੂੰ ਘਰ ਭੇਜੋ, ਇਹਨਾਂ ਨੂੰ ਡਿਸਮਿਸ ਕਰੋ ਤੇ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਹੈ ਗੱਲ ਮਾਨ ਸਾਹਿਬ ਤੱਕ ਪਹੁੰਚੇਗੀ। ਅਸੀਂ ਆਪਣੀ ਇਸ ਵੀਡੀਓ ਦਾ ਲਿੰਕ ਮਾਨ ਸਾਹਿਬ ਨੂੰ ਵੀ ਸ਼ੇਅਰ ਕਰ ਦਿਆਂਗੇ, ਡੀਜੀਪੀ ਵਿਜੀਲੈਂਸ ਨੂੰ ਵੀ ਸ਼ੇਅਰ ਕਰ ਦਿਆਂਗੇ ਤੇ ਚੀਫ ਸੈਕਟਰੀ ਸਾਹਿਬ ਨੂੰ ਵੀ ਸ਼ੇਅਰ ਕਰ ਦਿਆਂਗੇ। ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।